Bikram Singh Majithia ਨੇ, ਉਹ ਕਹਿੰਦੇ ਮੈਂ ਬੋਲਦਾ, ਮੇਰਾ ਸਿਰਫ ਕਸੂਰ ਇੰਨਾ।
ਜੇ ਅੱਜ ਉਹਨਾਂ ਦੇ ਘਰ ਰੇਡ ਹੋਈ ਹੈ, ਉਹਦੇ ਵਿੱਚ Aam Aadmi Party ਦਾ ਕੀ ਲੈਣਾ ਦੇਣਾ ਜਿਹੜਾ ਹੈਗਾ?
ਪ੍ਰਸ਼ਾਸਨ ਤਾਂ ਤੁਹਾਡੇ ਕੋਲ ਹੀ ਹੈ। ਜਿਹੜਾ ਵੀ ਤੁਹਾਡੇ ਖਿਲਾਫ ਬੋਲਦਾ ਉਹਦੇ ਘਰੇ ਸਾਰਾ ਪੁਲਿਸ ਪ੍ਰਸ਼ਾਸਨ ਚਲੇ ਜਾਂਦਾ, ਕਦੇ ਕੋਈ ਚਲੇ ਜਾਂਦਾ, ਕਦੇ ਕੋਈ ਚਲੇ ਜਾਂਦਾ, ਤੰਗ ਕੀਤਾ ਜਾ ਰਿਹਾ।
ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਯਾਨੀ ਕਿ ਬਰਬਾਦ ਕਰ ਲਈ ਇਹਨਾਂ ਨਸ਼ਿਆਂ ਦੇ ਵਿੱਚ, ਉਹਨਾਂ ਦੀ ਚੀਕਾਂ ਸੁਣਾਈ ਨਹੀਂ ਦਿੰਦੀਆਂ। Capt.Amarinder Singh ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਉਹ ਲੋਕ ਵੀ ਭੁੱਲ ਗਏ।
ਪਰ ਤੁਸੀਂ ਵੀ ਕਿਹਾ ਸੀ ਜਦੋਂ ਸਰਕਾਰ ਬਣਨੀ ਸੀ ਵੀ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਹੋਊਗਾ। ਤੁਹਾਡੇ ਆਪ ਸੁਪਰੀਮੋ Arvind Kejriwal ਨੇ ਬਕਾਇਦਾ ਮਾਫੀ ਵੀ ਮੰਗੀ ਸੀ Majithia ਤੋਂ।
ਅਸੀਂ ਕਿੰਨੀ ਵੱਡੀ ਡਰੱਗ ਮਨੀ ਫੜੀ ਹੈਗੀ ਹੈ।
ਇਹ ਸਪੀਡ ਹੋਣੀ ਕਾਤੇ ਵਧੀ, ਪਹਿਲਾਂ ਕਿਉਂ ਨਾ ਵਧੀ?
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਅਲਾਮਤ
ਹੁਣ ਤਾਂ ਕਹਿੰਦੇ 27 ਨੂੰ ਦੇਖਦੇ ਆ, ਤੁਸੀਂ ਸਪੀਡਾਂ ਸਾਰੀਆਂ ਵਧਾਈਆਂ ਨੇ,
ਆ ਜਾਨੀ ਕਿ ਰਾਜਾ ਵੜਿੰਗ ਤੇ ਚੀਕ ਚੀਕ ਕੇ ਕਹਿੰਦਾ ਕਿ ਨਸ਼ੇ ਪੰਜਾਬ 'ਚ ਬੰਦ ਹੀ ਨਹੀਂ ਹੋ ਸਕਦੇ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਇਹ ਤਾਂ ਭਗੌੜਿਆਂ ਦਾ ਕੰਮ ਹੁੰਦਾ, ਮਰਦਾਂ ਦਾ ਕੰਮ ਨਹੀਂ ਹੁੰਦਾ ਕਿਸੇ ਚੀਜ਼ ਤੋਂ ਡਰ ਕੇ ਭੱਜਣਾ।
ਤੁਸੀਂ ਘਰ ਢਾਹ ਰਹੇ ਹੋ ਲੋਕਾਂ ਦੇ, ਕੀ ਉਹਦੇ ਨਾਲ ਨਸ਼ਾ ਬੰਦ ਹੋ ਜੂ?
2007 ਤੋਂ ਪਹਿਲਾਂ ਕਿਸੇ ਨੇ ਚਿੱਟੇ ਦਾ ਨਾਮ ਸੁਣਿਆ ਸੀ? ਕੌਣ ਲੈ ਕੇ ਆਇਆ? ਇਹ ਲੋਕ ਹੀ ਲੈ ਕੇ ਆਏ।
ਪਰ ਤੁਹਾਡੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ, ਉਹ ਕਹਿੰਦੇ ਸੈਟਿੰਗ ਕਰਕੇ Majithia ਨੂੰ ਤੁਸੀਂ ਜ਼ਮਾਨਤ ਦਵਾਈ, ਪਰ ਪੰਜਾਬ ਦੇ ਵੱਡੇ ਅਹੁਦਿਆਂ ਤੇ ਕਹਿੰਦੇ ਦਿੱਲੀ ਵਾਲੇ ਬਿਠਾਤੇ ਤੁਸੀਂ।
ਤੇ ਜੀ ਬਾਅਦ ਚ ਜਾਣਗੇ। ਦੇਖੋ ਜੀ, ਕਿਹੜੇ ਅਹੁਦਿਆਂ ਦੀ ਗੱਲ ਕਰ ਰਹੇ ਹੋ? ਡੀਐਸਡੀ ਬਣ
ਸੀਐਮ ਤੋਂ ਪਾਵਰਸ ਨੇ ਜਿਹੜੀਆਂ ਉਹ ਚੀਫ ਸੈਕਟਰੀ ਨੂੰ ਕਿਉਂ?
ਫੇਰ ਭੰਬਲ ਭੂਸੇ ਵਾਲੀ ਸਥਿਤੀ।
ਸੀਐਮ ਤੋਂ ਵੱਡਾ Aam Aadmi Party Kejriwal ਨੂੰ ਪੰਜਾਬ ਦੇ ਵਿੱਚ ਪ੍ਰੋਜੈਕਟ ਕਰ ਰਹੀ ਆ।
ਯਾਰ ਮੈਂ ਹੁਣ ਕੀ ਜਵਾਬ ਦੇਵਾਂ ਇਸ ਦਾ? ਇਹਨਾਂ ਨੂੰ ਯਾਰ Kejriwal ਦਾ ਫੋਬੀਆ ਹੋ ਗਿਆ ਇਹਨਾਂ ਲੋਕਾਂ ਨੂੰ। ਇਹਨਾਂ ਨੂੰ ਸਵੇਰੇ ਉੱਠਦੇ ਆ, ਰਾਤ ਨੂੰ ਸੌਂਦੇ, Kejriwal ਨਜ਼ਰ ਆਉਂਦਾ।
SYL ਦਾ ਜਿਹੜਾ ਪੱਖ ਹੈ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਤੁਹਾਡਾ BBMB ਦਾ ਪੱਖ, ਚੰਡੀਗੜ੍ਹ ਤੇ ਕਲੇਮ ਦਾ ਪੱਖ ਪੰਜਾਬ ਦਾ, ਤੁਹਾਡੀ ਸਰਕਾਰ ਨੇ ਕਹਿੰਦੇ ਹਲਕਾ ਕੀਤਾ,
ਯਾਰ ਕਮਾਲ ਹੋ ਗਈ।
ਪੰਜਾਬ ਤੇ ਕਰਜ਼ਾ ਚੜਾਇਆ, ਇਹ ਵੀ ਆਪੋਜੀਸ਼ਨ ਦਾ ਹੀ ਕਹਿਣਾ।
ਕਿਹੜਾ ਕਰਜ਼ਾ ਚੜਾਤਾ ਜੀ ਅਸੀਂ?
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਅੱਜ ਤੜਕਸਾਰ Bikram Singh Majithia ਦੇ ਘਰ ਵਿਜੀਲੈਂਸ ਰੇਡ ਕਰਦੀ ਆ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਗਨੀਵ ਕੌਰ ਮਜੀਠੀਆ ਨੇ ਜਿਸ ਤਰੀਕੇ ਦੇ ਇਲਜ਼ਾਮ ਲਾਏ, ਆਪੋਜੀਸ਼ਨ ਵੱਲੋਂ ਵੀ ਸਵਾਲ ਉੱਠ ਰਹੇ ਨੇ ਕਿ Aam Aadmi Party ਪੋਲੀਟੀਕਲ ਵੈਂਡੇਟਾ ਕਰ ਰਹੀ ਹੈ। ਤਾਂ Aam Aadmi Party ਤੋਂ ਸਾਡੇ ਨਾਲ ਨੇ Neel Garg ਜੀ, ਸਵਾਗਤ ਕਰਦੇ ਹਾਂ ਸਰ। ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਪੋਲੀਟੀਕਲ ਵੈਂਡੇਟਾ ਕਰ ਰਹੀ ਹੈ ਤੁਹਾਡੀ ਪਾਰਟੀ, ਜਿਹੜਾ ਵੀ ਤੁਹਾਡੇ ਖਿਲਾਫ ਬੋਲਦਾ ਉਹਦੇ ਘਰੇ ਆਪਣਾ ਜਿਹੜਾ ਹੈ ਸਾਰਾ ਪੁਲਿਸ ਪ੍ਰਸ਼ਾਸਨ ਚਲੇ ਜਾਂਦਾ, ਕਦੇ ਕੋਈ ਚਲੇ ਜਾਂਦਾ, ਕਦੇ ਕੋਈ ਚਲੇ ਜਾਂਦਾ, ਤੰਗ ਕੀਤਾ ਜਾ ਰਿਹਾ।
ਦੇਖੋ, Aam Aadmi Party ਦੀ ਸਰਕਾਰ ਜਿਹੜੀ ਹੈ, ਅਸੀਂ ਤੇ ਸਾਡੀਆਂ ਨੀਤੀਆਂ ਅਤੇ ਪ੍ਰੋਗਰਾਮਾਂ ਦੇ ਉੱਤੇ ਕੰਮ ਕਰਦੇ ਹਾਂ। ਸਾਡੇ ਨੀਤੀਆਂ ਤੇ ਪ੍ਰੋਗਰਾਮ ਨੇ ਜਿਹੜੇ ਉਹ ਲੋਕ ਪੱਖੀ ਨੇ। ਸਾਡੀ ਰਾਜਨੀਤੀ ਦੇ ਵਿੱਚ ਵੈਂਡੇਟਾ ਵਗੈਰਾ ਨਹੀਂ ਆਉਂਦਾ।
ਸਾਡੀ ਰਾਜਨੀਤੀ ਦੇ ਵਿੱਚ ਆਉਂਦਾ ਕਿ ਅਸੀਂ ਲੋਕਾਂ ਲਈ ਬਿਹਤਰੀਨ ਜਿਹੜਾ ਪ੍ਰਸ਼ਾਸਨ ਹੈ ਉਹ ਕਿਵੇਂ ਦੇ ਸਕਦੇ ਹਾਂ। ਸਾਡੀ ਰਾਜਨੀਤੀ ਦੇ ਵਿੱਚ ਇਹ ਆਉਂਦਾ ਕਿ ਅਸੀਂ ਨੌਜਵਾਨਾਂ ਨੂੰ ਰੋਜ਼ਗਾਰ ਦੇ ਸਕਦੇ ਹਾਂ। ਸਾਡੀ ਯਾਨੀ ਕਿ ਰਾਜਨੀਤੀ ਚ ਆਉਂਦਾ ਕਿ ਅਸੀਂ ਹਸਪਤਾਲਾਂ ਦੇ ਹਾਲਾਤ ਕਿਵੇਂ ਸੁਧਾਰ ਸਕਦੇ ਹਾਂ। ਸਾਡੀ ਰਾਜਨੀਤੀ ਦੇ ਵਿੱਚ ਆਉਂਦਾ ਹੈਗਾ ਕਿ ਅਸੀਂ ਨਸ਼ਿਆਂ ਤੋਂ ਪੰਜਾਬ ਨੂੰ ਛੁਟਕਾਰਾ ਕਿਵੇਂ ਦਵਾ ਸਕਦੇ ਹਾਂ। ਸਾਡੀ ਰਾਜਨੀਤੀ ਦੇ ਵਿੱਚ ਆਉਂਦਾ ਹੈਗਾ ਕਿ ਖੇਤਾਂ ਤੱਕ ਅਸੀਂ ਨਹਿਰਾਂ ਦਾ ਪਾਣੀ ਪਹੁੰਚਾ ਸਕਦੇ ਹਾਂ। ਸਾਡੀ ਰਾਜਨੀਤੀ ਦੇ ਵਿੱਚ ਆਉਂਦਾ ਹੈ ਕਿ ਇਸ ਬੱਚਿਆਂ ਨੂੰ ਅਸੀਂ ਸਕੂਲਾਂ ਦੇ ਵਿੱਚ ਮਿਆਰੀ ਸਿੱਖਿਆ ਦੇ ਸਕਦੇ ਹਾਂ। ਸਾਡੇ ਕੋਲ ਇੰਨਾ ਟਾਈਮ ਕਿੱਥੇ ਆ ਕਿ ਅਸੀਂ ਰਾਜਨੀਤਿਕ ਵੈਂਡੇਟਾ ਕਰੀਏ, ਬਦਲਾਖੋਰੀ ਦੀ ਰਾਜਨੀਤੀ ਕਰੀਏ। ਇਹ ਬਿਲਕੁਲ ਨਿਰਮੂਲ ਜਿਹੜਾ ਸਾਡੇ ਤੇ ਯਾਨੀ ਕਿ ਇਲਜ਼ਾਮ ਲਗਾਇਆ ਜਾ ਰਿਹਾ ਹੈ ਔਰ ਲਗਾਇਆ ਉਹਨਾਂ ਵੱਲੋਂ ਜਾ ਰਿਹਾ ਹੈ ਜਿਨ੍ਹਾਂ ਨੇ ਹੁਣ ਤੱਕ ਵੈਂਡੇਟਾ ਪੋਲਿਟਿਕਸ ਕੀਤੀ ਆ।
ਪਰ ਸਮੇਂ-ਸਮੇਂ ਤੇ ਤੁਹਾਡੇ ਤੇ ਇਲਜ਼ਾਮ ਲੱਗਦੇ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੇ, ਉਹਨਾਂ ਦੇ ਉੱਪਰ ਜਿਸ ਤਰੀਕੇ ਦੀ ਕਾਰਵਾਈ ਹੋਈ, ਪੱਤਰਕਾਰਾਂ ਤੇ ਕਈਆਂ ਤੇ ਤੁਹਾਡੀ ਪਾਰਟੀ ਵੱਲੋਂ ਜਿਹੜੀ ਹੋਈ ਸਾਰੀ, ਉਹ ਸਾਹਮਣੇ ਹੀ ਹੈ ਸਾਰਾ। ਹੁਣ Bikram ਸਿੰਘ Majithia ਨੇ, ਉਹ ਕਹਿੰਦੇ ਮੈਂ ਬੋਲਦਾ, ਮੇਰਾ ਸਿਰਫ ਕਸੂਰ ਇੰਨਾ, ਕਹਿੰਦੇ ਇਸ ਕਰਕੇ ਮੈਨੂੰ ਡਰਾਉਣਾ ਚਾਹੁੰਦੇ ਹੋ ਤੁਸੀਂ।
ਦੇਖੋ, ਪੰਜਾਬ ਦੀ 3.5 ਕਰੋੜ ਦੀ ਆਬਾਦੀ ਆ, ਠੀਕ ਹੈ ਨਹੀਂ? ਹਰ ਸ਼ਖਸ ਆਜ਼ਾਦ ਆ, ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਆ, ਠੀਕ ਹੈ ਨਾ? ਜੇ ਕਿਸੇ ਦਾ ਕੋਈ ਮੁੱਦਾ ਹੈਗਾ, ਮੁੱਦਾ ਹਰ ਇੱਕ ਬੰਦਾ ਚੱਕਦਾ ਹੈਗਾ। ਇਹਦਾ ਮਤਲਬ ਇਹ ਥੋੜਾ ਕਿ ਉਸ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਂਦਾ। ਜੇ ਅੱਜ ਉਹਨਾਂ ਦੇ ਘਰ ਰੇਡ ਹੋਈ ਹੈ, ਉਹਦੇ ਵਿੱਚ Aam Aadmi Party ਦਾ ਕੀ ਲੈਣਾ ਦੇਣਾ? ਜਿਹੜੀਆਂ ਇਨਫੋਰਸਮੈਂਟ ਏਜੰਸੀਆਂ ਨੇ, ਚਾਹੇ ਉਹ ਵਿਜੀਲੈਂਸ ਹੈ ਜਾਂ ਪੰਜਾਬ ਪੁਲਿਸ ਹੈ, ਉਹਨਾਂ ਦੇ ਕੰਮਕਾਰ ਦੇ ਵਿੱਚ ਕੋਈ ਰਾਜਨੀਤਿਕ ਦਖਲਅੰਦਾਜ਼ੀ ਨਹੀਂ ਹੈ। ਜੇ ਉਹਨਾਂ ਕੋਲ ਕੋਈ ਇਨਪੁਟ ਆਇਆ ਹੋਏਗਾ ਤਾਂ ਹੀ ਤਾਂ ਐਡਾ ਵੱਡਾ ਆਪਰੇਸ਼ਨ ਹੋਇਆ, ਤਾਂ ਹੀ ਤਾਂ 26 ਥਾਵਾਂ ਦੇ ਉੱਤੇ ਜਿਹੜੀ ਆ ਉਹ ਸਰਚ ਹੋਈ, ਠੀਕ ਹੈ ਨਾ? ਨੌ ਸੁਣਨ ਚ ਆ ਰਿਹਾ ਕਿ ਉਹ 'ਚ ਅੰਮ੍ਰਿਤਸਰ ਸਾਹਿਬ ਦੀਆਂ ਸੀ, ਬਾਕੀ ਥਾਵਾਂ ਦੀਆਂ ਸੀ, ਚੰਡੀਗੜ੍ਹ ਦੀ ਹੈਗੀ ਸੀ। ਇਸ ਦੇ ਵਿੱਚ Aam Aadmi Party ਦਾ ਕੀ ਲੈਣਾ ਦੇਣਾ? ਦੂਜੀ ਗੱਲ ਜਿਹੜਾ ਹੈਗਾ, ਨਹੀਂ, ਪ੍ਰਸ਼ਾਸਨ ਹੋਣਾ, ਦੇਖੋ ਦੋ ਚੀਜ਼ਾਂ ਹੁੰਦੀਆਂ।
ਪ੍ਰਸ਼ਾਸਨ ਤਾਂ ਤੁਹਾਡੇ ਕੋਲ ਹੀ ਹੈ।
ਇੱਕ ਰਾਜਨੀਤਿਕ ਇੱਛਾ ਸ਼ਕਤੀ ਹੁੰਦੀ ਆ, ਜੇ ਇੱਕ ਰਾਜਨੀਤਿਕ ਲੀਡਰਸ਼ਿਪ ਹੁੰਦੀ ਆ ਤੇ ਇੱਕ ਪ੍ਰਸ਼ਾਸਨਿਕ ਲੀਡਰਸ਼ਿਪ ਹੁੰਦੀ ਆ। ਰਾਜਨੀਤਿਕ ਲੀਡਰਸ਼ਿਪ ਦਾ ਹੁੰਦਾ ਹੈ ਕਿ ਇੱਕ ਰਾਜਨੀਤਿਕ ਤੌਰ ਤੇ ਇੱਕ ਫੈਸਲਾ ਲੈਣਾ ਜਿਹੜੇ ਲੋਕਾਂ ਦੇ ਪੱਖ ਦੇ ਵਿੱਚ ਹੋਵੇ, ਉਸ ਫੈਸਲੇ ਨੂੰ ਜਿਹੜਾ ਐਗਜ਼ੀਕਿਊਟ ਕਰਨਾ ਉਹ ਯਾਨੀ ਕਿ ਪ੍ਰਸ਼ਾਸਨ ਦਾ ਕੰਮ ਹੁੰਦਾ। ਹੁਣ Aam Aadmi Party ਨੇ ਇੱਕ ਇਹ ਫੈਸਲਾ ਲਿਆ ਹੋਇਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਅਲਾਮਤ ਨੂੰ ਖਤਮ ਕਰਨਾ ਹੈ, ਠੀਕ ਹੈ ਨਾ? ਇਹ ਉਹਨਾਂ ਨੂੰ ਦੱਸ ਦਿੱਤਾ ਗਿਆ ਖਤਮ ਕਰਨਾ ਹੈ। ਹੁਣ ਉਸ ਦੇ ਵਿੱਚ ਚਾਹੇ ਕੋਈ ਵੱਡਾ ਹੈ, ਕੋਈ ਛੋਟਾ ਹੈ, ਕੋਈ ਖੱਬੇ ਆਉਂਦਾ, ਕੋਈ ਸੱਜੇ ਆਉਂਦਾ, ਜਿਹੜਾ ਮਰਜ਼ੀ ਸ਼ਖਸ ਹੈ, ਚਾਹੇ ਸਾਡੀ ਪਾਰਟੀ ਦਾ ਕਿਉਂ ਨਾ ਹੋਵੇ, ਠੀਕ ਹੈ ਕਿ ਨਹੀਂ, ਉਹਦੇ ਉੱਤੇ ਕਿਸੇ ਤਰ੍ਹਾਂ ਦੀ ਦਇਆ ਦ੍ਰਿਸ਼ਟੀ ਨਹੀਂ ਹੋ ਸਕਦੀ। ਕਿਉਂਕਿ ਤੁਸੀਂ ਭਾਜੀ ਰਾਜਵੀਰ ਜੀ, ਤੁਸੀਂ ਯਾਦ ਕਰੋ ਕਿਸ ਤਰੀਕੇ ਨਾਲ ਸਾਡੀਆਂ ਮਾਵਾਂ ਤੜਫੀਆਂ ਨੇ, ਕਿਸ ਤਰੀਕੇ ਨਾਲ ਸਾਡੇ ਬਜ਼ੁਰਗ ਤੜਫੇ ਆ, ਕਿਸ ਤਰੀਕੇ ਨਾਲ ਸਾਡੀ ਜਵਾਨੀ ਤੜਫੀ ਆ, ਕਿਸ ਤਰੀਕੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਯਾਨੀ ਕਿ ਬਰਬਾਦ ਕਰ ਲਈ ਇਹਨਾਂ ਨਸ਼ਿਆਂ ਦੇ ਵਿੱਚ। ਉਹਨਾਂ ਦੀ ਚੀਕਾਂ ਸੁਣਾਈ ਨਹੀਂ ਦਿੰਦੀਆਂ। ਅਸੀਂ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹ ਲੋਕ ਵੀ ਭੁੱਲ ਗਏ।
ਪਰ ਤੁਸੀਂ ਵੀ ਕਿਹਾ ਸੀ ਜਦੋਂ ਸਰਕਾਰ ਬਣਨੀ ਸੀ ਵੀ ਕੁਝ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਹੋਊਗਾ। ਤੁਹਾਡੇ ਆਪ ਸੁਪਰੀਮੋ Arvind Kejriwal ਨੇ ਬਕਾਇਦਾ ਮਾਫੀ ਵੀ ਮੰਗੀ ਸੀ Majithia ਤੋਂ।
ਦੇਖੋ, ਜਿੱਥੋਂ ਤੱਕ ਤੁਸੀਂ Majithia ਦੀ ਗੱਲ ਕਰਦੇ ਹੋ, ਤੁਸੀਂ ਮੇਰੀ ਪਹਿਲਾਂ ਵਾਲੀ ਗੱਲ ਕਰਦੇ, ਮੈਂ ਨਾਲ ਹੁਣੇ ਤੈਨੂੰ ਕਨੈਕਟ ਕਰ ਦਿੰਦਾ ਵਾਂ। ਤੇ ਲੋਕਾਂ ਨੇ ਇੱਕ ਯਾਨੀ ਕਿ Capt.Amarinder Singh ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਔਰ ਗੁਟਕਾ ਸਾਹਿਬ ਦਾ ਕਿੰਨਾ ਮਾਣ ਸਤਿਕਾਰ ਸਾਡੇ ਪੰਜਾਬੀਆਂ ਦੇ ਦਿਲਾਂ 'ਚ ਹੈ, ਇਸ ਤੋਂ ਕੋਈ ਮੁਨਕਰ ਹੋ ਸਕਦਾ?
ਉਹ ਤਾਂ ਪੰਜਾਬੀ ਵੀ ਕਹਿੰਦੇ ਨੇ, ਉਹ ਕਹਿੰਦੇ ਵੀ ਕੈਪਟਨ ਸਾਹਿਬ ਸਹੁੰ ਖਾ ਕੇ ਮੁੱਕਰੇ।
ਸੁਣੋ, ਮੈਂ ਉਸੇ ਤੇ ਆ ਰਿਹਾ। ਇਸ ਤੋਂ ਕੋਈ ਮੁਨਕਰ ਹੋ ਸਕਦਾ? ਉਸ ਟਾਈਮ ਤੇ ਵੀ Aam Aadmi Party ਦੀ ਸਰਕਾਰ ਬਣ ਸਕਦੀ ਸੀ। ਲੋਕਾਂ ਨੇ ਕਿਹਾ ਨਹੀਂ, ਕੈਪਟਨ Amrinder Singh ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ। ਤੁਸੀਂ ਅੰਦਾਜ਼ਾ ਲਗਾਓ ਕਿ ਲੋਕ ਨਸ਼ਿਆਂ ਤੋਂ ਕਿੰਨੇ ਔਖੇ ਸੀ, ਉਹਨਾਂ ਨੂੰ ਸੱਤਾ ਸੌਂਪਤੀ, ਮੁੜ ਕੇ ਉਹੀ ਚਾਚੇ ਭਤੀਜੇ ਦੀ ਸਰਕਾਰ ਚੱਲਣ ਲੱਗ ਪਈ, ਕਾਰਵਾਈ ਕਿਸੇ ਨੇ ਕੀਤੀ ਨਹੀਂ। ਜੇ ਉਸ ਟਾਈਮ ਤੇ Arvind Kejriwal ਨੇ ਮਾਫੀ ਮੰਗ ਲਈ, ਠੀਕ ਹੈ ਨਾ, ਮੰਗੀ, ਤੇ ਹੋਰ ਉਹ ਕੀ ਕਰਦਾ? ਜਿਹਦੇ ਕੋਲ ਇਨਫੋਰਸਮੈਂਟ ਏਜੰਸੀਆਂ ਨੇ, ਜਿਨ੍ਹਾਂ ਨੇ ਜਾਂਚ ਕਰਨੀ ਹੈ, ਉਹ ਤੇ ਕੋਈ ਕਾਰਵਾਈ ਨਹੀਂ ਕਰਦੀ। ਦੂਜੀ ਗੱਲ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਭੁੱਲਦਾ ਜਾਵਾਂ। ਦੂਜੀ ਗੱਲ, ਉਸੇ ਕੇਸ ਦੇ ਵਿੱਚ ਸੰਜੇ ਸਿੰਘ ਜੀ ਤਾਂ ਅੱਜ ਵੀ ਯਾਨੀ ਕਿ ਉਹ ਕੇਸ ਲੜ ਰਹੇ ਆ। ਸੰਜੇ ਸਿੰਘ ਜੀ ਨੇ ਤਾਂ ਮਾਫੀ ਨਹੀਂ ਮੰਗੀ। ਇਹਦਾ ਮਤਲਬ ਕੀ ਹੋਇਆ ਵੀ ਆਈਡੀਓਲੋਜੀਕਲੀ ਅਸੀਂ ਸਹੀ ਸੀ, ਉਹ ਕੇਸ ਤੇ ਸਹੀ ਸੀ ਜਿਹੜਾ ਅਸੀਂ ਜੇ ਡਰੱਗਸ ਦੀ ਗੱਲ ਕਰਦੇ ਸੀ, ਪਰ ਕਿਉਂਕਿ ਇੱਥੇ ਮਿਲੀ ਜੁਲੀ ਸਰਕਾਰ ਚੱਲ ਰਹੀ ਸੀ, ਉਹ ਦਿੱਲੀ ਦੇ ਮੁੱਖ ਮੰਤਰੀ ਵੀ ਸੀ, ਦਿੱਲੀ ਦੇ ਲੋਕਾਂ ਦੇ ਪ੍ਰਤੀ ਜ਼ਿੰਮੇਵਾਰੀ ਵੀ ਸੀ, ਔਰ ਇਸ ਕਰਕੇ ਕਿਉਂਕਿ ਇਹਨਾਂ ਨਾਲ ਉਲਝਣ ਦੀ ਬਜਾਏ ਉਹ ਲਾਂਭੇ ਹੋ ਗਏ। ਲੇਕਿਨ ਸੰਜੇ ਸਿੰਘ ਅੱਜ ਵੀ ਉਹ ਕੇਸ ਲੜ ਰਿਹਾ ਹੈਗਾ।
ਪਰ ਜਿਸ ਤਰੀਕੇ ਦਾ ਮਾਹੌਲ ਤੁਸੀਂ ਸਿਰਜ ਰਹੇ ਹੋ, ਆਪੋਜੀਸ਼ਨ ਕਹਿੰਦੀ ਹੈ, ਕਹਿੰਦੇ ਤੁਸੀਂ ਕਿਹਾ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਤੁਹਾਡਾ ਯੁੱਧ ਤਾਂ ਜਿਹੜੀ ਆਪੋਜੀਸ਼ਨ ਹੈ ਉਹਦੇ ਵਿਰੁੱਧ ਚੱਲ ਰਿਹਾ।
ਵਾਹ, ਕਿਆ ਤਰਕ ਦਿੱਤਾ ਜਾ ਰਿਹਾ। ਮੈਂ ਪੁੱਛਣਾ ਚਾਹੁੰਦਾ ਨਾ, ਜਿਹੜੀਆਂ ਅੱਜ ਚੀਕਾਂ ਮਾਰੀ ਜਾਂਦੇ ਨੇ, ਕਾਂਗਰਸੀ ਲੀਡਰ ਹੋਣ, Bjp ਦੇ ਲੀਡਰ ਹੋਣ, ਇਹਨਾਂ ਨੂੰ ਮਾਵਾਂ ਦੀ ਚੀਕਾਂ ਸੁਣਾਈ ਨਹੀਂ ਦਿੰਦੀਆਂ? ਇਹਨਾਂ ਨੂੰ ਬੱਚੇ ਦਿਖਾਈ ਨਹੀਂ ਦਿੰਦੇ ਜਿਹੜੇ ਇਸ ਯਾਨੀ ਕਿ ਨਸ਼ਿਆਂ ਦੀ ਅਲਾਮਤ ਨੇ ਨਿਗਲ ਲਏ ਆ? ਮਤਲਬ ਇੰਨੇ ਅਸੀਂ ਮਤਲਬ ਬੇਸ਼ਰਮੀ ਧਾਰ ਲਈ ਹੈ, ਠੀਕ ਹੈ ਨਾ? ਆਪ ਤੇ ਕੁਝ ਕਰ ਨਹੀਂ ਸਕੇ, ਅਸੀਂ ਤੇ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ, ਠੀਕ ਹੈ ਨਾ, ਤੇ ਉਦੋਂ ਨੈਕਸਸ ਚਲਾਉਂਦੇ ਰਹੇ, ਤੇ ਅੱਜ ਇੱਕ ਜੇ ਸਰਕਾਰ ਆਈ ਹੈ ਜਿਹੜੀ ਲੋਕਾਂ ਦੀ ਉਮੀਦਾਂ ਦੇ ਉੱਤੇ ਖਰੇ ਉਤਰ ਰਹੀ ਹੈ, ਤੇ ਉਹਦੇ ਅਸੀਂ ਯਾਨੀ ਕਿ ਇਲਜ਼ਾਮ ਤਰਾਸ਼ੀਆਂ ਕਰ ਰਹੇ ਹਾਂ। ਅੱਜ ਤੁਸੀਂ ਮੈਨੂੰ ਦੱਸੋ, ਤੁਸੀਂ ਕਹਿ ਰਹੇ ਸੀ ਕਿ ਸਾਡੀ ਸਰਕਾਰ ਨੂੰ ਜਿਹੜਾ ਹੈਗਾ, ਅਸੀਂ ਬਿਲਕੁਲ ਪਹਿਲੇ ਦਿਨ ਤੋਂ ਇਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ, ਬਿਲਕੁਲ ਕਾਰਵਾਈ ਕਰਦੇ ਰਹੇ ਹਾਂ, ਪਰ ਪਿਛਲੇ 3 ਮਹੀਨਿਆਂ ਤੋਂ ਇਹਦੀ ਸਪੀਡ ਇੱਕਦਮ ਜਿਹੜੀ ਉਹ ਵੱਧ ਗਈ ਹੈਗੀ ਹੈ। ਪਿਛਲੇ 3 ਮਹੀਨਿਆਂ ਦੇ ਵਿੱਚ 16 16,500 ਦੇ ਆਸ-ਪਾਸ ਡਰੱਗ ਤਸਕਰ ਫੜੇ ਆ ਅਸੀਂ। ਅਸੀਂ ਕਿੰਨੀ ਵੱਡੀ ਡਰੱਗ ਮਨੀ ਫੜੀ ਹੈਗੀ ਹੈ।
ਸਪੀਡ ਹੁਣੀ ਕਾਤੇ ਵਧੀ, ਪਹਿਲਾਂ ਕਿਉਂ ਨਾ ਵਧੀ?
ਨਹੀਂ, ਦੇਖੋ, ਸੁਣੋ, ਦੇਖੋ, ਸੁਣੋ, ਮੇਰੀ ਗੱਲ ਸੁਣੋ।
ਜਦੋਂ ਸਰਕਾਰ ਬਣੀ
ਜਦੋਂ ਮਤਲਬ ਇੱਕ ਜਿਹੜਾ ਅਲਾਮਤ
ਹੁਣ ਤਾਂ ਕਹਿੰਦੇ 27 ਨੂੰ ਦੇਖਦੇ ਆ, ਤੁਸੀਂ ਸਪੀਡਾਂ ਸਾਰੀਆਂ ਵਧਾਈਆਂ ਨੇ।
ਇਹ ਰਾਜਨੀਤਿਕ ਗਿਣਤੀਆਂ ਮਿੰਤੀਆਂ ਇਹਨਾਂ ਵਾਸਤੇ ਹੈ, ਅਸੀਂ ਰਾਜਨੀਤਿਕ ਗਿਣਤੀਆਂ ਮਿੰਤੀਆਂ ਨਹੀਂ ਕਰਦੇ। ਇਹਨਾਂ ਨੇ ਕਿੰਨਾ ਕੁਫਰ, ਕਿੰਨਾ ਝੂਠ ਲੁਧਿਆਣਾ ਇਲੈਕਸ਼ਨ ਤੋਂ ਪਹਿਲਾਂ ਬੋਲਿਆ, ਤੁਸੀਂ ਗਵਾਹ ਹੋ ਇਸ ਚੀਜ਼ ਦੇ। ਕਿਹੜਾ ਇਲਜ਼ਾਮ ਸੀ ਜਿਹੜਾ ਇਹਨਾਂ ਨੇ Aam Aadmi Party ਤੇ ਨਹੀਂ ਲਾਇਆ, ਤੇ ਕੀ ਹੋਇਆ?
ਅਲਟੀਮੇਟਲੀ ਲੋਕਾਂ ਨੇ Aam Aadmi Party ਦੇ ਕੈਂਡੀਡੇਟ ਦੇ ਉੱਤੇ ਮੋਹਰ ਲਾਈ।
ਪਰ ਉਹ ਤਾਂ ਕਹਿੰਦੇ ਤੁਹਾਡੀ ਸਰਕਾਰ ਸੀ, ਤੁਸੀਂ ਸਾਰਾ ਤੰਤਰ ਵਰਤਿਆ, ਕਹਿੰਦੇ ਜਿੱਤ ਗਈ। ਆਪੋਜੀਸ਼ਨ ਤਾਂ ਇਹ ਕਹਿੰਦੀ ਹੈ।
ਅੱਛਾ, ਇੱਥੇ ਤਾਂ ਸਾਡਾ ਤੰਤਰ ਸੀ, ਗੁਜਰਾਤ 'ਚ ਕੀ ਸੀ? ਗੁਜਰਾਤ 'ਚ ਤਾਂ 30 ਸਾਲਾਂ ਤੋਂ Bjp ਦੀ ਸਰਕਾਰ ਸੀ, 30 ਸਾਲਾਂ ਤੋਂ Bjp ਦੀ ਸਰਕਾਰ ਸੀ, ਉੱਥੇ ਤੰਤਰ ਉਹਨਾਂ ਕੋਲ ਹੀ ਸੀ ਸਾਰਾ। ਫਿਰ ਉੱਥੇ ਅਸੀਂ ਕਿਵੇਂ ਜਿੱਤ ਗਏ ਐਡੇ ਵੱਡੇ ਮਾਰਜਨ ਦੇ ਨਾਲ? ਇਹ ਦੇਖੋ, ਪਤਾ ਕੀ ਹੁੰਦਾ, ਇਹ ਛੋਟੀ ਸੋਚ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਸੋਚ ਹੈ। ਅੱਜ ਤੁਸੀਂ ਦੇਖੋ, ਕਿਸੇ ਪਿੰਡ ਦੇ, ਕਿਸੇ ਸ਼ਹਿਰ ਦੇ ਕੋਨੇ-ਕੋਨੇ ਚਲੇ ਜਾਓ, ਤੁਸੀਂ ਲੋਕਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਕਿਸੇ ਬਜ਼ੁਰਗ ਕੋਲੇ ਬੈਠ ਕੇ ਦੇਖੋ, ਤੁਹਾਨੂੰ ਦਰਦ ਮਹਿਸੂਸ ਹੋਏਗਾ। ਅੱਜ ਉਹ ਕਹਿੰਦੇ ਆ, ਉਹ ਯਾਨੀ ਕਿ ਅਸ਼ੀਸਾਂ ਦਿੰਦੇ ਆ Bhagwant mann ਨੂੰ ਕਿ ਘੱਟੋ ਘੱਟ ਕੋਈ ਮੁੱਖ ਮੰਤਰੀ ਆਇਆ, ਕਮਿਟਮੈਂਟ ਵਾਲਾ ਮੁੱਖ ਮੰਤਰੀ ਆਇਆ ਯਾਰ, ਸਾਡੇ ਬੱਚਿਆਂ ਨੂੰ ਬਚਾ ਲਿਆ। ਮੈਂ ਮੰਨ ਸਕਦਾ ਕਿ 100% ਅਸੀਂ ਕਾਮਯਾਬ ਨਹੀਂ ਹੋਏ ਹੋਵਾਂਗੇ। ਜਿੱਦਾਂ ਇਹੀ ਜਿਹੜੇ ਲੋਕ ਨੇ, ਇੱਕ ਵੀਡੀਓ ਪਾ ਕੇ ਇੱਕ ਵੀਡੀਓ ਇਕੱਠੀ ਕਰ ਲੈਂਦੇ, ਪਰ ਸਾਰੇ ਪਾਉਂਦੇ ਆ, ਠੀਕ ਹੈ ਨਾ, ਸਾਰੇ ਪਾਉਂਦੇ ਆ। ਫਿਰ ਉਹ ਵੀ Bhagwant mann ਫੇਲ ਹੋ ਗਿਆ, ਨਸ਼ਿਆਂ 'ਚ ਫੇਲ ਹੋ ਗਿਆ ਆ, ਯਾਨੀ ਕਿ ਰਾਜਾ ਵੜਿੰਗ ਤੇ ਚੀਕ ਚੀਕ ਕੇ ਕਹਿੰਦਾ ਕਿ ਨਸ਼ੇ ਪੰਜਾਬ 'ਚ ਬੰਦ ਹੀ ਨਹੀਂ ਹੋ ਸਕਦੇ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਇਹ ਤਾਂ ਭਗੌੜਿਆਂ ਦਾ ਕੰਮ ਹੁੰਦਾ ਹੈ, ਮਰਦਾਂ ਦਾ ਕੰਮ ਨਹੀਂ ਹੁੰਦਾ ਕਿਸੇ ਚੀਜ਼ ਤੋਂ ਡਰ ਕੇ ਭੱਜਣਾ। ਤੁਸੀਂ ਲੋਕ ਨਹੀਂ ਕਰ ਸਕੇ 5 ਸਾਲਾਂ ਦੇ ਵਿੱਚ, ਅਸੀਂ ਤਾਂ ਕਰ ਸਕਦੇ ਹਾਂ।
ਇਹ ਤਾਂ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਸੀ, ਕਹਿੰਦੇ ਇਕੱਲੇ ਅਸੀਂ ਨਹੀਂ ਕਰ ਸਕਦੇ, ਪਰ ਲੋਕਾਂ ਦਾ ਸਾਥ ਚਾਹੀਦਾ।
ਬਿਲਕੁਲ, ਲੋਕਾਂ ਦਾ ਸਾਥ ਨੂੰ ਮਿਲ ਰਿਹਾ ਹੈ। ਮੈਂ ਇਹੀ ਗੱਲ ਤਾਂ ਇਹਨਾਂ ਨੂੰ, ਰਾਜਾ ਵੜਿੰਗ ਨੂੰ ਕਹਿਣਾ ਚਾਹੁੰਦਾ ਕਿ
ਪਰ ਜਿਹੜੇ ਘਰ ਘਰ ਢਾਹ ਰਹੇ ਹੋ ਤੁਸੀਂ, ਉਹਦੇ ਉੱਪਰ ਵੀ ਸਵਾਲ ਉੱਠ ਰਹੇ ਨੇ।
ਹਾਂ,
ਕਹਿੰਦੇ ਮੰਨ ਲਓ ਤੁਸੀਂ ਘਰ ਢਾਹ ਰਹੇ ਹੋ ਲੋਕਾਂ ਦੇ, ਕੀ ਉਹਦੇ ਨਾਲ ਨਸ਼ਾ ਬੰਦ ਹੋ ਜੂ?
ਚਲੋ ਮੈਂ ਮੈਂ ਉਲਟਾ ਸਵਾਲ ਮੈਂ ਉਲਟਾ ਸਵਾਲ ਕਰਦਾ।
ਸਮਾਜ ਸੇਵੀ ਜਿਹੜੇ ਬੰਦੇ ਨੇ ਜਾਂ ਜਿਹੜੇ ਸਮਾਜਿਕ ਮੁੱਦਿਆਂ ਤੇ ਬੋਲਦੇ ਨੇ, ਉਹ ਕਹਿੰਦੇ ਇਸ ਤਰੀਕੇ ਦਾ ਜਿਹੜਾ ਤੁਸੀਂ ਕਿਹਾ ਹੈ,
ਮੈਂ ਕਹਿੰਦਾ ਮੈਂ ਉਲਟਾ ਸਵਾਲ ਕਰਦਾ ਤੁਹਾਨੂੰ, ਠੀਕ ਹੈ ਕਿ ਨਹੀਂ? ਇਸ ਤੋਂ ਉਲਟੇ ਪਾਸੇ ਚੱਲਦੇ ਆਪਾਂ, ਰਿਵਰਸ ਚੱਲ ਪੈਂਦੇ ਆ। 10 ਸਾਲ ਅਕਾਲੀਆਂ ਦੀ ਸਰਕਾਰ ਸੀ, Bjp ਦੀ ਸਰਕਾਰ ਸੀ। ਹੁਣ ਤਾਂ ਇਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਿਹੜਾ ਲੀਡਰ ਕਿੱਥੇ ਹੈ। ਹੁਣ ਤਾਂ ਇਹ ਵੀ ਨਹੀਂ ਪਤਾ ਲੱਗਦਾ ਨਾ, ਕਦੇ ਉਦੋਂ ਕੈਪਟਨ ਕਿਤੇ ਹੋਰ ਸੀ, ਅੱਜ ਕਿਤੇ ਹੋਰ ਹੈ, ਜਾਖੜ ਕਿਤੇ ਹੋਰ ਸੀ, ਕੋਈ ਕਿੱਥੇ, ਕੁਝ ਨਹੀਂ ਪਤਾ ਲੱਗਦਾ।
ਉਹਨਾਂ ਦੇ ਵਿੱਚੋਂ ਹੀ ਤੁਹਾਡੇ 'ਚ ਬੰਦੇ ਆਏ ਹੋਏ ਨੇ।
ਇਹ ਕਹਿ ਦਈਏ ਨਾ ਵੀ ਇਹ ਤਿੰਨਾਂ ਦੀ ਹੋਈ ਸਰਕਾਰ ਸੀ। ਜਿਹੜੀ 2007 ਤੋਂ ਪਹਿਲਾਂ ਕਿਸੇ ਨੇ ਚਿੱਟੇ ਦਾ ਨਾਮ ਸੁਣਿਆ ਸੀ? ਕੌਣ ਲੈ ਕੇ ਆਇਆ? ਇਹ ਲੋਕ ਹੀ ਲੈ ਕੇ ਆਏ। ਪੁਸ਼ਤ ਪਨਾਹੀ ਕਿੰਨੀ ਇਹਨਾਂ ਨੇ ਕੀਤੀ? ਇੰਟਰਨੈਸ਼ਨਲ ਡਰੱਗ ਤਸਕਰਾਂ ਦੀ ਪੁਸ਼ਤ ਪਨਾਹੀ ਕਿਹਨਾਂ ਨੇ ਕੀਤੀ? ਇਹਨਾਂ ਲੋਕਾਂ ਨੇ ਕੀਤੀ। ਕੈਪਟਨ Amrinder Singh ਦੀ ਜ਼ਿੰਮੇਵਾਰੀ ਸੀ ਨਸ਼ਿਆਂ ਨੂੰ ਯਾਨੀ ਕਿ ਖਤਮ ਕਰਨਾ, ਉਹਨਾਂ ਨੇ ਕੁਝ ਕੋਸ਼ਿਸ਼ ਕੀਤੀ? ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਮੈਂ ਨਹੀਂ ਕਹਿ ਰਿਹਾ, ਕਾਂਗਰਸੀਆਂ ਨੇ ਖੁਦ ਇਲਜ਼ਾਮ ਲਗਾਇਆ ਕਿ ਅਸੀਂ ਤਾਂ ਕੈਪਟਨ Amrinder Singh ਨੂੰ ਹਟਾਇਆ, ਉਹਨੇ ਕਾਰਵਾਈ ਨਹੀਂ ਕੀਤੀ।
ਪਰ ਤੁਹਾਡੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ। ਉਹ ਕਹਿੰਦੇ ਜਦੋਂ ਕਾਂਗਰਸ ਦੀ ਸਰਕਾਰ ਦੇ ਵਿੱਚ ਪਰਚਾ ਹੋਇਆ Bikram Majithia ਤੇ, ਉਸ ਤੋਂ ਬਾਅਦ ਕਹਿੰਦੇ ਸੈਟਿੰਗ ਕਰਕੇ Majithia ਨੂੰ ਤੁਸੀਂ ਜ਼ਮਾਨਤ ਦਵਾਈ, ਹੁਣ ਤੁਸੀਂ ਕਹਿੰਦੇ ਇਹ ਸਾਰਾ ਦਿਖਾ ਰਹੇ ਹੋ ਕਰਕੇ ਬਸ 27 ਵਾਸਤੇ।
ਦੇਖੋ, ਬਿਲਕੁਲ, ਇੱਥੇ ਮਸਲਾ ਕੀ ਹੁੰਦਾ, ਆਪਣੇ ਤੇ ਬਗਾਨੇ ਦਾ ਤਾਂ ਉਦੋਂ ਹੀ ਪਤਾ ਲੱਗਦਾ ਆ ਜਦੋਂ ਅਸਲ ਦੇ ਵਿੱਚ ਵਾਹ ਪੈਂਦਾ ਆ, ਠੀਕ ਹੈ ਨਾ?
ਕੁੰਵਰ ਵਿਜੇ ਪ੍ਰਤਾਪ ਵੀ ਤੁਹਾਡੇ ਸਵਾਲ ਚੱਕ ਰਹੇ ਨੇ।
ਅੱਜ ਬਿਲਕੁਲ ਤੁਹਾਨੂੰ ਹਰ ਇੱਕ ਚੀਜ਼ ਤੁਹਾਨੂੰ ਕਲੀਅਰ ਹੋਏਗੀ, ਕੌਣ ਨਸ਼ੇ ਖਤਮ ਕਰਨਾ ਚਾਹੁੰਦਾ, ਕੌਣ ਉਹਦੇ ਵਿੱਚ ਰੁਕਾਵਟ ਬਣਨਾ ਚਾਹੁੰਦਾ। ਇਹ ਆਪਣੇ ਵੀ ਮੈਨੂੰ ਇਹ ਤੇ ਕਹਿਣ ਦੀ ਲੋੜ ਨਹੀਂ ਹੈਗੀ।
ਕੁੰਵਰ ਵਿਜੇ ਪ੍ਰਤਾਪ ਰੁਕਾਵਟ ਬਣ ਰਹੇ ਨੇ?
ਨਹੀਂ, ਮੈਂ ਤਾਂ ਨਹੀਂ ਕਿਹਾ।
ਮੈਂ ਤੇ ਤੁਹਾਨੂੰ ਇਹ ਆਖਿਆ ਵੀ ਲੋਕ ਆਪਣੇ ਆਪ ਜੱਜ ਕਰਦੇ ਆ, ਠੀਕ ਹੈ ਨਾ, ਕੌਣ ਕਰਨਾ ਚਾਹੁੰਦਾ, ਕੌਣ ਰੁਕਾਵਟ ਬਣਨਾ ਚਾਹੁੰਦਾ। ਹੁਣ ਇਹ ਕਹਿੰਦੇ ਆ, ਇਹਦੇ ਤੇ ਇਹ ਵੀ ਇਲਜ਼ਾਮ ਲਗਾਉਂਦੇ ਸੀ, ਮੈਂ ਸੁਣ ਰਿਹਾ ਸੀ ਕਿਸੇ ਲੀਡਰ ਨੂੰ ਕਿ ਜੀ ਉਦੋਂ ਮਤਲਬ ਚਰਨਜੀਤ ਚੰਨੀ ਦੀ ਸਰਕਾਰ ਸੀ ਜਦੋਂ ਇਹ ਕੇਸ ਹੋਇਆ ਸੀ ਤੇ ਹਾਈ ਕੋਰਟ ਦੇ ਵਿੱਚੋਂ ਜ਼ਮਾਨਤ ਮਿਲੀ ਹੈ, ਜੇ ਉੱਥੇ ਕੋਈ ਸਬੂਤ ਨਾ ਹੋਇਆ ਹੁੰਦਾ ਕੁਝ ਵੀ ਤਾਂ ਉੱਥੇ ਬਰੀ ਹੁੰਦੇ, ਬਰੀ ਨਹੀਂ ਹੋਏ, ਜ਼ਮਾਨਤ ਮਿਲੀ ਹੈ, ਪਹਿਲੀ ਗੱਲ। ਫਿਰ ਕਹਿੰਦੇ ਜੀ ਉਦੋਂ ਪੁੱਛਗਿੱਛ ਕਿਉਂ ਨਹੀਂ ਕੀਤੀ? ਉਹ ਭਾਈ ਜਦੋਂ ਬਿਮਾਰੀ ਹੋਊਗੀ ਇਲਾਜ ਤਾਂ ਉਹਦੀ ਹੋਊਗਾ, ਹੋ ਸਕਦਾ ਨਵੀਂ ਇਨਪੁਟ ਹੋਵੇ ਸਾਰੀ ਜਿਹੜੀ ਇਹ ਹੈਗੀ ਅੱਜ।
ਇਹ ਨਵੀਂ ਇਨਪੁਟ ਹੈ,
ਮੈਨੂੰ ਕੀ ਪਤਾ, ਇਹ ਤਾਂ ਹੁਣ ਵਿਜੀਲੈਂਸ ਦੱਸੂਗੀ ਨਾ, ਮੈਂ ਇਹ ਕਹਿ ਰਿਹਾ।
ਪਰ ਕਿਉਂਕਿ ਵਿਜੀਲੈਂਸ ਨੇ ਵੀ ਉਹਨਾਂ ਨੂੰ ਕੋਈ ਜਿਹੜਾ ਹੈ ਵਾਰੰਟ ਆਰਡਰ ਨਹੀਂ ਦਿਖਾਈ, ਕੋਈ FIR ਦੀ ਕਾਪੀ ਹਾਲੇ ਤੱਕ ਨਹੀਂ ਆਈ।
ਇਹ ਤਾਂ ਆ ਜਾਊਗੀ, ਤੁਸੀਂ ਦੇਖੋ ਪਤਾ ਕਿ ਇਹਦਾ ਬਿਹਤਰ ਜਵਾਬ ਜਿਹੜਾ ਹੈਗਾ ਤੁਸੀਂ ਵਿਜੀਲੈਂਸ ਦੇ ਅਫਸਰਾਂ ਨਾਲ ਗੱਲ ਕਰੋ, ਠੀਕ ਹੈ ਨਾ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨਾਲ ਗੱਲ ਕਰੋ, ਉਹ ਜਵਾਬ ਤੁਹਾਨੂੰ ਉਹ ਦੇਣਗੇ, ਕਿਉਂਕਿ ਮੇਰੇ ਕੋਲ ਤਾਂ ਜਿੰਨੀ ਕੋਈ
FIR ਤਾਂ ਪਹਿਲਾਂ ਦਿਖਾਉਣੀ ਪੈਂਦੀ ਹੈ। ਪਰ ਕੁੰਵਰ ਵਿਜੇ ਪ੍ਰਤਾਪ ਤਾਂ ਕਹਿੰਦੇ ਤੁਸੀਂ ਵਰਤ ਰਹੇ ਹੋ ਵਿਜੀਲੈਂਸ ਨੂੰ, ਕਹਿੰਦੇ ਇਹ ਜਿਹੜਾ ਸਾਰਾ ਕੁਝ ਤੁਸੀਂ ਕਰ ਰਹੇ ਹੋ 27 ਦੇ ਵਿੱਚ ਚੁਗਣਾ Aam Aadmi Party ਨੂੰ ਬਹੁਤ ਔਖਾ ਹੋ ਜਾਣਾ।
ਚਲੋ ਕੋਈ ਨਹੀਂ ਜੀ, ਦੇਖੋ ਮੇਰੀ ਗੱਲ, ਦੇਖੋ ਇੱਦਾਂ, ਦੇਖੋ ਸੱਤਾ ਦਾ ਕੋਈ ਨਸ਼ਾ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਜਿੰਨੇ ਵੈਰ ਪਾ ਰਹੇ ਹੋ ਕਹਿੰਦੇ ਤੁਸੀਂ ਸਰਕਾਰ ਦੇ ਜਾਂ ਸੱਤਾ ਦੇ ਨਸ਼ੇ ਦੇ ਵਿੱਚ।
ਪਹਿਲਾਂ ਰਲੀਆਂ ਮਿਲੀਆਂ ਸਰਕਾਰਾਂ ਚੱਲਦੀਆਂ ਰਹੀਆਂ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕੈਪਟਨ ਨੇ ਕੋਈ ਕਾਰਵਾਈ ਨਹੀਂ ਕੀਤੀ, ਠੀਕ ਹੈ ਨਾ। ਵੈਰ ਪੈ ਰਿਹਾ, ਵੈਰ ਨਹੀਂ ਪੈ ਰਿਹਾ, ਠੀਕ ਹੈ ਨਾ। ਲੋਕਾਂ ਨੂੰ ਚੰਗਾ ਲੱਗੂਗਾ ਲੋਕ ਦੁਬਾਰੇ ਸਰਕਾਰ ਲਿਆ ਦੇਣਗੇ, ਲੋਕਾਂ ਨੂੰ ਨਹੀਂ ਚੰਗਾ ਲੱਗੂਗਾ ਸਾਨੂੰ ਬਾਹਰ ਕਰ ਦੇਣਗੇ, ਠੀਕ ਹੈ ਕਿ ਨਹੀਂ? ਪਰ ਇੱਕ ਚੀਜ਼ ਜਿਹੜਾ ਪੱਕੀ ਹੈਗੀ ਹੈ, ਇਹ ਤਾਂ ਤੁਸੀਂ ਵੀ ਮੰਨੋ ਦੋਸਤੋ ਕਿ ਜਿਹੜਾ ਕਿ ਪਿਛਲੇ 2 ਦਹਾਕਿਆਂ ਦੇ ਵਿੱਚ ਨਸ਼ਿਆਂ ਨੇ ਜਿਹੜਾ ਘਾਣ ਸਾਡੀ ਜਵਾਨੀ ਦਾ ਕੀਤਾ, ਕੀ ਤੁਸੀਂ ਇਹਨੂੰ ਸਹੀ ਮੰਨਦੇ ਹੋ ਕਿ ਇਹ ਖਤਮ ਨਹੀਂ ਹੋਣੇ ਚਾਹੀਦੇ?
ਨਹੀਂ, ਨਸ਼ਾ ਤਾਂ ਖਤਮ ਹੋਣਾ ਚਾਹੀਦਾ, ਨਸ਼ਾ ਤਾਂ ਖਤਮ ਹੋਣਾ ਚਾਹੀਦਾ, ਘਰਾਂ ਦੇ ਵਿੱਚ ਵੈਣ ਪੈ ਰਹੇ ਨੇ ਸਾਰਾ ਕੁਝ।
ਖਤਮ ਨਹੀਂ ਹੋਣੇ ਚਾਹੀਦੇ? ਹੋਣੇ ਚਾਹੀਦੇ ਹੈ ਨਾ। ਜੇ ਖਤਮ ਹੋਣਾ ਚਾਹੀਦਾ ਹੈ, ਫਿਰ ਜੇ ਖਤਮ ਹੋਣਾ ਚਾਹੀਦਾ ਹੈ, ਜੇ ਅਸੀਂ ਡਰੱਗ ਕੋਈ ਮਤਲਬ ਜਿਹੜੇ ਤਸਕਰ ਨੇ ਜੇ ਉਹਨਾਂ ਦੇ ਇਨਕਾਊਂਟਰ ਹੁੰਦੇ ਆ, ਕੋਈ ਬੁਲਡੋਜ਼ਰ ਚੱਲਦਾ, ਕੋਈ ਡਰੱਗ ਮਨੀ ਫੜੀ ਜਾਂਦੀ ਆ, ਕੋਈ ਡਰੱਗ ਤਸਕਰ ਗ੍ਰਿਫਤਾਰ ਹੁੰਦੇ ਆ, ਫਿਰ ਢਿੱਡ ਪੀੜ ਨਹੀਂ ਹੋਣੀ ਚਾਹੀਦੀ ਨਾ, ਫਿਰ ਦਰਦ ਨਹੀਂ ਹੋਣਾ ਚਾਹੀਦਾ ਨਾ। ਚਾਹੀਦਾ ਤਾਂ ਇਹ ਹੈਗਾ ਵੀ ਤੁਸੀਂ ਇਸ ਮੁਹਿੰਮ ਦਾ ਹਿੱਸਾ ਬਣੋ।
ਪਰ ਸਵਾਲ ਤਾਂ ਇਹ ਵੀ ਉੱਠ ਰਹੇ ਨੇ, ਕਹਿੰਦੇ ਸਾਰਾ ਕੁਝ ਹੋ ਰਿਹਾ, ਐਨਕਾਊਂਟਰ ਹੋ ਰਹੇ ਨੇ, ਸਟੋਰੀ ਇੱਕੋ ਜਿਹੀ ਹੋ ਜਾਂਦੀ ਹੈ, ਕਹਿੰਦੇ ਹਰ ਵਾਰ ਇੱਕੋ ਸਟੋਰੀ ਤਾਂ ਨਹੀਂ ਕਹਿੰਦੇ ਫਲੈਸ਼ ਹੋ ਸਕਦੀ ਜਾਂ ਇੱਕੋ ਚੀਜ਼ ਨਹੀਂ ਹੋ ਸਕਦੀ।
ਭਾਈ ਸਾਹਿਬ, ਇੰਨੀਆਂ ਗੱਲਾਂ ਕਰਨ ਦੀ ਬਜਾਏ ਤੁਸੀਂ ਇਸ ਮੁਹਿੰਮ ਦਾ ਹਿੱਸਾ ਹੀ ਬਣ ਜਾਓ ਯਾਰ। ਤੁਸੀਂ ਵੀ ਪੰਜਾਬੀ ਆ, ਠੀਕ ਹੈ ਨਾ, ਪੰਜਾਬ ਦੇ ਰਹਿਣ ਵਾਲੇ ਆ, ਤੁਹਾਡੀ ਵੀ ਉਨੀ ਜ਼ਿੰਮੇਵਾਰੀ ਆ। ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਇਹ ਰਾਜਾ ਵੜਿੰਗ ਹੋਰੇ ਜਿੱਦਾਂ ਕਹਿੰਦੇ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਮੈਂ ਕਿਉਂ ਕਹਿੰਦਾ ਖਤਮ ਹੋ ਜਾਣਗੇ, ਠੀਕ ਹੈ ਨਾ। ਇਹਦੇ ਬੇਸਿਕਲੀ ਤਿੰਨ ਕੰਪੋਨੈਂਟ ਹੁੰਦੇ ਆ, ਉੱਥੋਂ ਤੱਕ ਇਹ ਲੋਕ ਜਾਂਦੇ ਹੀ ਨਹੀਂ ਆ। ਇੱਕ ਕੰਪੋਨੈਂਟ ਹੁੰਦਾ ਸਪਲਾਈ, ਜਿਹੜੀ ਕਿ ਡਰੱਗ ਤਸਕਰਾਂ ਨੇ ਕਰਨੀ ਹੁੰਦੀ ਹੈ, ਅੱਗੇ ਉਹਨਾਂ ਨੇ ਕਰਿੰਦੇ ਰੱਖੇ ਹੁੰਦੇ, ਸਪਲਾਈ ਲਾਈਨ ਹੈਗੀ ਹੈ, ਠੀਕ ਹੈ ਨਾ।
ਸਪਲਾਈ ਲਾਈਨ ਹੈ ਜਿਹੜੀ ਸਾਰੀ
ਜਦੋਂ ਤੁਸੀਂ ਡਰੱਗ ਤਸਕਰਾਂ ਨੂੰ ਫੜਦੇ ਹੋ, ਠੀਕ ਹੈ ਨਾ, ਪੁਲਿਸ ਦਾ ਯਾਨੀ ਕਿ ਇਨਫੋਰਸ ਏਜੰਸੀਆਂ ਆਪਣੀ ਐਕਟੀਵਿਟੀ ਕਰਦੀਆਂ ਨੇ ਤੇ ਸਪਲਾਈ ਚੇਨ ਟੁੱਟਦੀ ਹੈ। ਇਹ ਤਾਂ ਇੱਕ ਹਿੱਸਾ ਹੈ। ਕੱਲੀ ਸਪਲਾਈ ਚੇਨ ਤੇ ਕੰਮ ਕਰਕੇ ਤੁਸੀਂ ਨਸ਼ੇ ਬੰਦ ਨਹੀਂ ਕਰ ਸਕਦੇ, ਕਿਉਂਕਿ ਕਾਰਨ ਇਹ ਹੈਗਾ ਵੀ ਜਦੋਂ ਤੱਕ ਤੁਸੀਂ ਡਿਮਾਂਡ ਨਹੀਂ ਖਤਮ ਕਰਦੇ ਉਦੋਂ ਤੱਕ ਤੇ ਇਹਨਾਂ ਦੀ ਡਿਮਾਂਡ ਤੇ ਐਗਜ਼ਿਸਟ ਕਰਦੀ ਹੈ ਨਾ, ਭਾਵੇਂ ਸਪਲਾਈ ਯਾਨੀ ਕਿ ਘਟ ਗਈ, ਉਹਦਾ ਮਤਲਬ ਕਿ ਸਪਲਾਈ ਘਟ ਗਈ ਤਾਂ ਮਹਿੰਗੀ ਹੋ ਜਾਊਗੀ ਤੇ ਪਰ ਡਿਮਾਂਡ ਨਹੀਂ ਘਟੀ, ਹਾਂ ਕਾਲਾਬਾਜ਼ਾਰੀ ਹੋ ਜਾਊਗੀ।
ਜੀ, ਮਹਿੰਗੀ ਹੋ ਜੂ, ਕਾਲਾ ਬਾਜ਼ਾਰੀ ਹੋ ਜੂ ਉਹਦੀ ਹੋਰ।
ਅਸੀਂ ਕੀ ਕੀਤਾ ਹੋਇਆ ਹੈ? ਅਸੀਂ ਲੋਕਾਂ ਦੀ ਇੱਕ ਜਿਹੜੀ ਵੀ ਕੋਈ ਤੁਸੀਂ ਕਿਸੇ ਮੁਹਿੰਮ ਨੂੰ ਕਾਮਯਾਬ ਕਰਨਾ ਹੁੰਦਾ, ਉਹ 'ਚ ਲੋਕਾਂ ਦੀ ਇਨਵੋਲਵਮੈਂਟ ਜ਼ਰੂਰੀ ਹੈ। ਹੁਣ ਅਸੀਂ ਪਿੰਡ-ਪਿੰਡ ਗਏ ਆ, ਸ਼ਹਿਰ-ਸ਼ਹਿਰ ਗਏ ਆ, ਗਲੀ-ਗਲੀ ਗਏ ਆ, ਮੁਹੱਲੇ-ਮੁਹੱਲੇ ਗਏ ਆ। ਅੱਜ ਕੀ ਮਾਪੇ, ਕੀ ਕੋਈ ਭੈਣਾਂ ਸਾਡੀਆਂ, ਕੀ ਬਜ਼ੁਰਗ, ਕੀ ਨੌਜਵਾਨ, ਕੀ ਪੰਚ, ਕੀ ਸਰਪੰਚ, ਉਹ ਸਾਥ ਦੇ ਰਹੇ ਨੇ ਸਰਕਾਰ ਦਾ। ਅੱਗੇ ਆ ਕੇ ਪ੍ਰਤੀਗਿਆ ਕਰ ਰਹੇ ਨੇ ਕਿ ਅਸੀਂ ਇਹ ਨਸ਼ਾ ਨਾ ਆਪ ਕਰਾਂਗੇ, ਨਾ ਕਿਸੇ ਨੂੰ ਕਰਨ ਦਿਆਂਗੇ। ਇਹਦਾ ਮਤਲਬ ਪਤਾ ਕੀ ਹੈ? ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਅਸੀਂ ਨਸ਼ੇ ਤੋਂ ਬਚਾ ਲਾਂਗੇ। ਜਦੋਂ ਡਿਮਾਂਡ ਨਹੀਂ ਰਹੀ, ਵੇਚੋਗੇ ਕਿਹਨੂੰ? ਔਰ ਤੀਸਰਾ ਸਭ ਤੋਂ ਇੰਪੋਰਟੈਂਟ ਪੱਖ ਹੈਗਾ, ਠੀਕ ਹੈ, ਜਿਹੜਾ ਵਿਚਾਰੇ ਨਸ਼ੇ ਦੇ ਆਦੀ ਹੋ ਗਏ, ਉਹ ਕੋਈ ਕ੍ਰਿਮੀਨਲ ਹੈ? ਉਹਨੇ ਕੋਈ ਕ੍ਰਾਈਮ ਕੀਤਾ ਹੈਗਾ? ਫਸ ਗਿਆ ਇਹਨਾਂ ਦੇ ਚੱਕਰਾਂ ਦੇ ਵਿੱਚ, ਉਹ ਨਸ਼ੇ ਦਾ ਆਦੀ ਹੋ ਗਿਆ। ਉਹਨੂੰ ਤਾਂ ਅਸੀਂ ਬਚਾਉਣਾ ਹੈ। ਉਹਨੂੰ ਇਕੱਲਾ ਬਚਾਉਣਾ ਨਹੀਂ, ਬਲਕਿ ਉਹ ਆਪਣੀ ਜਿਹੜੀ ਹੈਗੀ ਹੈ ਜ਼ਿੰਦਗੀ ਜਿਹੜੀ ਆ, ਇਹ ਸਨਮਾਨਪੂਰਵਕ ਜ਼ਿੰਦਗੀ ਜਿਉ ਸਕੇ, ਉਹਨੂੰ ਪੈਰਾਂ ਤੇ ਖੜਾ ਕਰਨਾ ਹੈ। ਅਸੀਂ ਤੁਹਾਨੂੰ, ਮੈਂ ਤੁਹਾਡੀ ਇਨਫੋਰਮੇਸ਼ਨ ਵਾਸਤੇ ਦੱਸਦੇ ਹਾਂ, ਜਿਹੜੇ ਸਾਡੇ ਰੀਹੈਬਿਲਿਟੇਸ਼ਨ ਸੈਂਟਰ ਨੇ, ਉਹਨਾਂ ਨੂੰ ਅਸੀਂ ਅਪਗ੍ਰੇਡ ਕਰ ਰਹੇ ਹਾਂ। ਉੱਥੇ ਸਕਿੱਲ ਡਿਵੈਲਪਮੈਂਟ ਦੇ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ ਅਸੀਂ। ਇੱਕ ਅੱਧੀ ਥਾਂ ਦੇ ਟ੍ਰਾਇਲ ਦੇ ਤੌਰ ਤੇ ਸ਼ੁਰੂ ਕਰਤੇ ਆ, ਤਾਂ ਕਿ ਨਸ਼ਾ ਛੱਡਣ ਤੋਂ ਬਾਅਦ ਰੀਹੈਬ ਸੈਂਟਰ ਦੇ ਵਿੱਚ ਉਹ ਇਹ ਚੀਜ਼ਾਂ ਸਿੱਖਣ, ਜਦੋਂ ਬਾਹਰ ਆਉਣਗੇ ਤਾਂ ਆਪਣੇ ਹੱਥੀਂ ਕੁਝ ਕੰਮ ਕਰ ਸਕਣ। ਜਦੋਂ ਬੰਦਾ ਕੰਮ ਕਰਦਾ, ਰੁਜ਼ਗਾਰ ਉਹਦੇ ਕੋਲੇ ਹੈਗਾ, ਤਾਂ ਨੈਚੁਰਲੀ ਉਹ ਨਸ਼ੇ ਦੂਰ ਹੋਏਗਾ। ਇਹ ਤਿੰਨ ਪੱਖ ਨੇ। ਇਸ ਤੋਂ ਵੱਡਾ ਪੱਖ ਤੁਸੀਂ ਦੇਖੋਗੇ, ਅਸੀਂ ਪੂਰਾ ਆਪਣਾ ਟਿੱਲ ਦਾ ਜ਼ੋਰ ਲਾਇਆ ਹੋਇਆ ਕਿ ਸਾਡਾ ਇੱਥੇ ਰੁਜ਼ਗਾਰ ਪੈਦਾ ਹੋਵੇ। ਪਿਛਲੇ ਦਿਨੀਂ ਉਦਯੋਗਿਕ ਕ੍ਰਾਂਤੀ ਦੇ ਨਾਂ ਤੇ ਤੁਸੀਂ ਇੱਕ ਪੋਰਟਲ ਅਸੀਂ ਲਾਂਚ ਕੀਤਾ, ਸੁਣਿਆ ਹੋਵੇਗਾ। ਪੰਜਾਬ ਦੇ ਵਿੱਚ ਉਦਯੋਗ ਆਉਣ ਨੂੰ ਤਿਆਰ ਨਹੀਂ ਹੁੰਦੇ ਸੀ। ਇਹਨਾਂ ਦੇ ਸਮੇਂ 'ਚ ਉਦਯੋਗ ਭੱਜਦੇ ਸੀ, ਉਦਯੋਗ ਪੰਜਾਬ 'ਚ ਉੱਜੜ ਰਿਹਾ ਸੀ। ਜਦੋਂ ਮਾਨ ਸਾਹਿਬ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ ਗਏ, ਜਿਨ੍ਹਾਂ ਨੇ ਇਨਵੈਸਟ ਕਰਨਾ ਸੀ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਕੁਝ ਸੁਝਾਅ ਦਿੱਤੇ। ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਨਹੀਂ ਆਉਣਾ ਚਾਹੁੰਦੇ ਪੰਜਾਬ 'ਚ? ਤੇ ਅਸੀਂ ਜਿਹੜਾ ਇਹ ਪੋਰਟਲ ਲਾਂਚ ਕੀਤਾ ਨਾ, ਉਹਨਾਂ ਦੇ ਸੁਝਾਅ ਨੂੰ ਮੱਦੇਨਜ਼ਰ ਰੱਖਦੇ ਹੋਏ ਲਾਂਚ ਕੀਤਾ। ਅੱਜ ਇਸ ਦੀ ਜਿਹੜੀ ਚਰਚਾ ਹੈ ਨਾ, ਜਿਹੜੀ ਇਹਦੀ ਤਾਰੀਫ ਹੈ, ਹਰ ਉਹ ਇਨਵੈਸਟਰ, ਹਰ ਉਹ ਇੰਡਸਟਰੀਅਲਿਸਟ ਕਰ ਰਿਹਾ। ਔਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, Bjp ਦਾ ਤਕਰੀਬਨ 19-20 ਸਟੇਟਾਂ ਦੇ ਵਿੱਚ ਰਾਜ ਆ ਔਰ ਉਹ ਸਭ ਤੋਂ ਬੈਸਟ ਮੰਨਦੇ ਆ ਮਹਾਰਾਸ਼ਟਰ ਤੇ ਗੁਜਰਾਤ ਇੰਡਸਟਰੀ ਦੇ ਪੁਆਇੰਟ ਆਫ View ਤੋਂ। ਕਾਂਗਰਸ ਦੀ ਜਿਹੜੀ ਸਭ ਤੋਂ ਬੈਸਟ ਮੰਨਦੀ ਹੈ ਤੇਲੰਗਾਨਾ ਤੇ ਕਰਨਾਟਕਾ, ਉੱਥੇ ਉਹਨਾਂ ਦੀ ਸਰਕਾਰ ਹੈ। ਇਹ ਪਾਲਿਸੀ ਉੱਥੇ ਵੀ ਹੈ ਨਹੀਂ। ਇਨ ਪ੍ਰਿੰਸੀਪਲ ਤਾਂ ਜੇਕਰ ਤੁਹਾਡਾ ਪ੍ਰੋਜੈਕਟ ਜਿਹੜਾ 5 ਕਰੋੜ ਤੋਂ ਲੈ ਕੇ 125 ਕਰੋੜ ਦਾ ਹੈਗਾ, ਠੀਕ ਹੈ ਨਾ, ਉਹਦੀ ਅਪਰੂਵਲ ਤੇ 3 ਦਿਨਾਂ ਚ ਆ ਜਾਂਦੀ ਹੈ। 3 ਦਿਨਾਂ 'ਚ ਤੁਸੀਂ ਆਪਦੀ ਇੰਡਸਟਰੀ ਸ਼ੁਰੂ ਕਰ ਸਕਦੇ ਹੋ। ਇਹਦੇ ਪਿੱਛੇ ਕਾਰਨ ਕੀ ਹੈ? ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇਨਵੈਸਟਮੈਂਟ ਹੋਵੇ, ਪੰਜਾਬ 'ਚ ਰੁਜ਼ਗਾਰ ਆਵੇ, ਪੰਜਾਬ 'ਚ ਇੰਡਸਟਰੀ ਲੱਗੇ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਸੋ ਅਸੀਂ ਹਰ ਐਂਗਲ ਤੋਂ ਕੰਮ ਕਰ ਰਹੇ ਹਾਂ। ਸੋ ਇਸ ਕਰਕੇ ਇਤਿਹਾਸ ਦੇ ਵਿੱਚ ਦਰਜ ਹੋਏਗਾ, ਇੱਕ ਪਾਸੇ ਉਹ ਲੋਕ ਸੀ, ਠੀਕ ਹੈ ਨਾ, ਜਿਹੜੀ ਨਸ਼ਿਆਂ ਦੀ ਪੁਸ਼ਤ ਪਨਾਹੀ ਕਰ ਰਹੇ, ਇੱਕ ਪਾਸੇ ਉਹ ਯਾਨੀ ਕਿ ਸਰਕਾਰ ਸੀ ਜਿਨ੍ਹਾਂ ਨੇ ਨਸ਼ਿਆਂ ਨੂੰ ਖਤਮ ਕੀਤਾ, ਨਾਲ ਇੱਕ ਪਾਸੇ ਉਹ ਲੋਕ ਵੀ ਸੀ ਜਦੋਂ ਨਸ਼ੇ ਖਤਮ ਹੋ ਰਹੇ ਸੀ ਉਦੋਂ ਵਿੱਚ ਅੜਿੱਕਾ ਬਣ ਰਹੇ ਸੀ।
ਗਰਗ ਸਾਹਿਬ, ਤੁਸੀਂ ਕਿਹਾ ਇੰਡਸਟਰੀਅਲ ਰੈਵੋਲੂਸ਼ਨ ਤੁਸੀਂ ਲਿਆਂਦਾ, ਤੁਹਾਡੀ ਸਰਕਾਰ ਲਿਆਉਣ ਜਾ ਰਹੀ ਹੈ, ਪਰ ਜਿਸ ਤਰੀਕੇ ਦਾ ਤੁਹਾਡਾ ਵਿਰੋਧ ਹੋਇਆ, ਜਿਵੇਂ ਲੁਧਿਆਣੇ ਦੇ ਕੋਲ ਜਿਹੜੀ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਜਾਂ ਹੋਰ ਵੱਡੇ ਸ਼ਹਿਰਾਂ 'ਚ ਤੁਸੀਂ ਕਿਹਾ ਉੱਥੇ ਜਿਹੜੇ ਹੈ ਨੇ ਅਰਬਨ ਸਟੇਟਾਂ ਨੇ ਜਿਹੜੀਆਂ ਜਾਂ ਹੋਰ ਉਹ ਬਣਨਗੇ, ਖੇਤੀਬਾੜੀ ਤੇ ਕਿੰਨਾ ਕੁ ਧਿਆਨ ਦੇ ਰਹੀ ਹੈ ਸਰਕਾਰ? ਕਿਉਂਕਿ ਖੇਤੀਬਾੜੀ ਤੇ ਜੇ ਆਪਾਂ ਗੱਲ ਕਰੀਏ ਕਿਸਾਨਾਂ ਦੀ ਤਾਂ ਉਹੀ ਹਾਲਤ ਆ ਤੁਹਾਡੀ ਸਰਕਾਰ ਦੇ ਵਿੱਚ ਵੀ, ਤੁਹਾਡੇ ਤੋਂ ਪਹਿਲਾਂ ਵੀ Akali dal ਦੀ ਸਰਕਾਰ ਸੀ ਉਦੋਂ ਵੀ।
ਦੇਖੋ,
ਕਿਸਾਨਾਂ ਦੇ ਕਰਜ਼ੇ, ਕਿਸਾਨਾਂ ਵਾਸਤੇ ਪਾਲਿਸੀ,
ਦੇਖੋ, ਪਹਿਲੇ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ, ਮਤਲਬ ਮੈਨੂੰ ਲੱਗਦਾ ਹੈ ਵੀ ਜੇ ਸਭ ਤੋਂ ਵੱਧ ਕਿਸਾਨਾਂ ਲਈ ਕੰਮ ਕੀਤਾ ਹੈ ਜਾਂ ਕਿਸਾਨਾਂ ਲਈ ਦਰਦ ਹੈਗਾ ਤਾਂ ਇਹ ਸਰਕਾਰ 'ਚ ਹੈ। ਸਭ ਤੋਂ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਤੁਹਾਨੂੰ। ਇਹ ਤਾਂ ਹੈ ਨਹੀਂ ਸੀ ਕਿ ਸਾਡੇ ਕੋਲੇ ਦਰਿਆਵਾਂ ਦਾ ਪਾਣੀ ਨਹੀਂ ਸੀ, ਡੈਮਾਂ ਦੇ ਵਿੱਚ ਪਾਣੀ ਹੈਗਾ ਸੀ ਤੇ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਹੈਗਾ ਸੀ, ਠੀਕ ਹੈ ਨਾ। ਲੇਕਿਨ ਤੁਸੀਂ ਦੇਖੋ ਇਹਨਾਂ ਸਰਕਾਰਾਂ ਦਾ ਹਾਲ, ਸਾਡਾ ਖੇਤੀਬਾੜੀ ਸੂਬਾ ਪ੍ਰਧਾਨ ਸੂਬਾ ਹੈਗਾ, ਖੇਤੀਬਾੜੀ ਸਾਡੀ ਮੇਨ ਆਰਥਿਕਤਾ ਹੈਗੀ ਹੈ, ਠੀਕ ਹੈ ਨਾ। ਸਾਡੀ 60% 70% ਆਬਾਦੀ ਖੇਤੀ ਤੇ ਨਿਰਭਰ ਕਰਦੀ ਹੈ, ਠੀਕ ਹੈ ਨਾ। ਉਸ ਸਿਸਟਮ ਦਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ, ਠੀਕ ਹੈ ਨਾ। ਅਸੀਂ ਆਪਣੇ ਹਿੱਸੇ ਦੇ ਪਾਣੀ ਚੋਂ ਸਿਰਫ 26% ਪਾਣੀ ਵਰਤਦੇ ਹੁੰਦੇ ਸੀ। ਆ ਜਿਹੜਾ ਪਿਛਲੇ ਦਿਨੀ ਤੁਸੀਂ ਰੌਲਾ ਸੁਣਿਆ, ਠੀਕ ਹੈ ਕਿ ਨਹੀਂ, ਜਿਹਦੇ ਤੇ ਹਰਿਆਣਾ ਕਲੇਮ ਕਰਦਾ ਸੀ ਪਹਿਲੇ ਵੀ ਦੇਤੇ ਰਹੇ ਹੋ, ਠੀਕ ਹੈ ਨਹੀਂ ਤਾਂ ਅਬ ਵੀ ਹਮਾਰਾ ਹੱਕ ਹੈ, ਲੈਂਦੇ ਰਹੇ ਹੋ ਤਾਂ ਹੱਕ ਥੋੜਾ ਹੋ ਗਿਆ। ਅਸੀਂ ਜਿਹੜਾ ਅੱਜ 78% ਖੇਤਾਂ ਤੱਕ, ਪਿਛਲੇ ਦਿਨ ਤੁਸੀਂ ਰੀਲਾਂ ਦੇਖੀਆਂ ਹੋਣੀਆਂ, ਬਹੁਤ ਸਾਰੀਆਂ ਵੀਡੀਓ, ਕਿਸਾਨਾਂ ਦੇ ਮਤਲਬ ਇਹ ਲੱਖਾਂ ਹੰਝੂ ਸੀ ਵੀ ਅਸੀਂ ਤਾਂ ਆਪਣੀ ਜ਼ਿੰਦਗੀ 'ਚ ਇੱਕ ਤਾਂ ਵੀਡੀਓ ਮੈਂ ਐਸੀ ਦੇਖੀ ਹੈ, ਉਹਨੂੰ ਪੱਤਰਕਾਰ ਨੇ ਪੁੱਛਿਆ ਵੀ ਬਾਬਾ ਜੀ ਤੁਹਾਡੇ ਕਿੰਨੇ 20 ਸਾਲਾਂ ਪਿੱਛੋਂ ਪਾਣੀ ਹੈ ਕਿ 25 ਸਾਲਾਂ ਪਿੱਛੋਂ? ਕਹਿੰਦਾ 20-25 ਸਾਲ ਮੈਂ ਆਪਦੀ ਜ਼ਿੰਦਗੀ ਸਾਡੇ ਪਿੰਡ 'ਚ ਪਹਿਲੀ ਵਾਰੀ ਪਾਣੀ ਵੇਖਿਆ ਨਹਿਰ ਦਾ। ਮਤਲਬ ਇਹੋ ਜਿਹੇ ਲੋਕ ਥਾਵਾਂ ਤੱਕ ਪਾਣੀ ਪਹੁੰਚਾਤਾ ਹੈ। ਔਰ ਉਹ ਜਿਹੜਾ ਨਹਿਰਾਂ ਦਾ ਪਾਣੀ ਹੈ ਉਹਦੇ ਨਾਲ ਨਾ ਸਾਡੀ ਕੇਵਲ ਧਰਤੀ ਉਪਜਾਊ ਹੋਊਗੀ, ਸਾਡੀ ਪੈਦਾਵਾਰ ਵਧੂਗੀ, ਸਾਡਾ ਧਰਤੀ ਹੇਠਲਾ ਪਾਣੀ ਬਚਦਾ। ਗੰਨੇ ਦਾ ਰੇਟ ਅਸੀਂ ਸਭ ਤੋਂ ਵੱਧ ਦਿੰਨੇ ਹੈਗੇ ਆ, ਪ੍ਰੋਕਿਉਰਮੈਂਟ ਸਾਡੀ ਬੈਸਟ ਹੈਗੀ ਹੈ। ਅਸੀਂ ਪਾਲਿਸੀ ਖੇਤੀਬਾੜੀ ਦੀ ਜਿਹੜੀ ਪਾਲਿਸੀ ਹੈ ਇਹਨਾਂ ਨਾਲ ਦਸਤਾਵੇਜ਼ ਯਾਨੀ ਕਿ ਸ਼ੇਅਰ ਕੀਤੇ ਹੈ। ਜਦੋਂ ਤੁਸੀਂ ਕੋਈ ਅੱਛੀ ਪਾਲਿਸੀ ਲੈ ਕੇ ਆਉਣੀ ਹੋਵੇ, ਕਿਉਂਕਿ ਇਸ ਸਰਕਾਰ ਦਾ ਸਭ ਤੋਂ ਵੱਡਾ ਹਾਈਐਸਟ ਪੱਖ ਪਤਾ ਕੀ ਹੈਗਾ, ਜਿਹੜੇ ਸਟੇਕ ਹੋਲਡਰ ਨੇ, ਠੀਕ ਹੈ ਨਾ, ਉਹਨਾਂ ਦੀ ਇਨਵੋਲਵਮੈਂਟ ਅਸੀਂ ਉਸ ਦੇ ਵਿੱਚ ਕਰਦੇ ਹਾਂ, ਠੀਕ ਹੈ ਨਾ। ਉਹ ਸਾਰਾ ਤਿਆਰ ਕੀਤਾ ਜਾ ਰਿਹਾ ਹੈਗਾ। ਤੁਸੀਂ ਅੱਜ ਬਿਜਲੀ ਹੈ, ਤੁਸੀਂ ਬਿਜਲੀ ਦੀ ਜੇ ਗੱਲ ਕਰੀਏ, ਪਹਿਲਾਂ ਵਿਚਾਰਾ ਤੁਸੀਂ ਵੀ ਪਿੰਡਾਂ ਵਾਲੇ ਨੂੰ ਮੈਨੂੰ ਲੱਗਦਾ ਕਿਸਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਹੋ ਤੇ ਤੁਹਾਨੂੰ ਤੇ ਹਾਲਾਤ ਪਤਾ ਹੈ, ਰਾਤ ਨੂੰ ਕਦੇ ਕਦੇ ਨੀਂਦ ਆਉਂਦੀ ਸੀ ਪੂਰੀ, ਘੰਟਾ ਆ ਗਈ ਫਿਰ ਕੱਟ, ਘੰਟਾ ਆ ਗਈ ਫਿਰ ਕੱਟ। ਅੱਜ ਭਾਈ ਸਾਹਿਬ ਦਿਨੇ ਬਿਜਲੀ ਮਿਲਦੀ ਹੈ। ਔਰ ਜਿਹੜਾ Bhagwant mann ਨੇ ਇਹ ਕਿਹਾ ਸੀ ਕਿ ਬਈ ਯਾਨੀ ਕਿ ਬਿਨਾਂ ਮੋਟਰ ਚਲਾਇਆ ਝੋਨਾ ਲਾਉਣ ਲਾ ਦੂੰਗਾ, ਲੱਗਣ ਲੱਗ ਗਿਆ ਨਾ, ਨਹਿਰਾਂ ਦਾ ਪਾਣੀ ਪਹੁੰਚਣ ਲੱਗ ਗਿਆ ਨਾ। ਔਰ Bhagwant mann ਨੇ ਪਹਿਲੀ ਵਾਰੀ ਸਟੈਂਡ ਲਿਆ ਨਾ ਉੱਥੇ ਜਾ ਕੇ, ਜਦੋਂ ਇੱਕ ਬੰਨੇ ਕੇਂਦਰ ਤੇ ਹਰਿਆਣੇ ਦੀ ਸਰਕਾਰ ਪੂਰੀ ਤਰੀਕੇ ਨਾਲ ਚਾਲਬਾਜ਼ੀਆਂ ਕਰਕੇ ਸਾਡਾ ਪਾਣੀ ਲੁੱਟਣਾ ਚਾਹੁੰਦੇ ਸੀ, ਲੜੇ ਨਾ, ਇੱਕ ਤੇ ਲੜੇ।
ਪਰ SYL ਦੇ ਵਿੱਚ SYL ਦਾ ਜਿਹੜਾ ਪੱਖ ਹੈ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਤੁਹਾਡਾ BBMB ਦਾ ਪੱਖ, ਚੰਡੀਗੜ੍ਹ ਤੇ ਕਲੇਮ ਦਾ ਪੱਖ ਪੰਜਾਬ ਦਾ, ਤੁਹਾਡੀ ਸਰਕਾਰ ਨੇ ਕਹਿੰਦੇ ਹਲਕਾ ਕੀਤਾ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ, ਯਾਰ ਕਮਾਲ ਹੋ ਗਈ, ਇਹਨਾਂ ਦੇ ਹੱਥੋਂ ਖੋਹ ਕੇ ਲੈ ਕੇ ਕਮਜ਼ੋਰ ਅਸੀਂ ਕੀਤਾ। 70 ਸਾਲ ਰਾਜ ਇਹਨਾਂ ਨੇ ਕੀਤਾ, ਸਾਨੂੰ 3 ਸਾਲ ਹੋਏ ਕਮਜ਼ੋਰ ਅਸੀਂ ਕੀਤਾ, ਠੀਕ ਹੈ ਨਾ। ਚੰਡੀਗੜ੍ਹੋਂ ਦਫ਼ਤਰ ਪੱਟ ਕੇ ਮੋਹਾਲੀ ਲਿਆਏ, ਇਹ ਅਸੀਂ ਲੈ ਕੇ ਆਏ ਹਾਂ। ਤੁਸੀਂ ਰਾਜ ਉਸੇ ਦਿਨ ਹੀ ਆਪਦਾ ਕਮਜ਼ੋਰ ਕਰਤਾ ਪੱਖ, ਤਾਂ ਸਾਰੇ ਤਾਂ ਤੁਸੀਂ ਦਫ਼ਤਰ ਚੰਡੀਗੜ੍ਹ ਨੂੰ ਖਾਲੀ ਕਰਕੇ ਦੇ ਕੇ ਮੋਹਾਲੀ ਦੇ ਵਿੱਚ ਲਿਆਏ, ਇਹਦਾ ਕੀ ਮਕਸਦ ਹੈਗਾ ਸੀ, ਕਿਉਂ ਲੈ ਕੇ ਆਏ ਤੁਸੀਂ? ਇਹਦਾ ਮਤਲਬ ਕਮਜ਼ੋਰ ਕਿਹਨੇ ਕੀਤਾ ਯਾਰ, ਇਹ ਲੋਕਾਂ ਨੂੰ ਸਮਝ ਪੈਂਦੀ ਹੈ।
ਤੁਸੀਂ ਪੈਰਵਾਈ ਕਰ ਰਹੇ ਹੋ ਹੁਣ?
ਬਿਲਕੁਲ ਪੈਰਵਾਈ ਕਰ ਰਹੇ ਆ।
BBMB ਤੇ ਕੀ ਪੱਖ ਹੈ?
ਮੈਂ ਕਿਹਾ ਜੀ BBMB ਦੇ ਉੱਤੇ ਜਿਹੜਾ ਹੈਗਾ ਹਰ ਤਰੀਕੇ ਦਾ ਅਸੀਂ ਸਖਤ ਸਟੈਂਡ ਲਿਆ ਹੋਇਆ ਵਾ। ਜੇ ਸਾਡਾ ਸਟੈਂਡ ਨਾ ਹੁੰਦਾ ਸਖਤ, ਪਾਣੀ ਉਹਨਾਂ ਨੇ ਲੁੱਟ ਕੇ ਲੈ ਜਾਣਾ ਸੀ, ਠੀਕ ਹੈ ਕਿ ਨਹੀਂ। ਅਸੀਂ ਕਾਨੂੰਨੀ ਸਹਾਇਤਾ ਵੀ ਲੈਂਦੇ ਆ, ਅਸੀਂ ਡਿਪਲੋਮੈਟਿਕ ਤੌਰ ਤੇ ਵੀ ਲੜਦੇ ਆ, ਅਸੀਂ ਸੜਕਾਂ ਦੇ ਉੱਤੇ ਵੀ ਲੜਦੇ ਆ। ਤੁਸੀਂ ਦੇਖਿਆ ਉਹਨਾਂ ਰਾਤ ਰਾਤ ਭਰ ਸਾਡੇ ਜਿਹੜੇ ਵਲੰਟੀਅਰ ਸੀ ਉੱਥੇ ਪਹਿਰਾ ਦੇ ਰਹੇ ਸੀ, ਠੀਕ ਹੈ ਕਿ ਨਹੀਂ, ਪਾਣੀਆਂ ਦੇ ਉੱਤੇ।
ਕਿ ਪੰਜਾਬ ਦੇ ਨਾਲ ਸਾਡੇ ਹੁੰਦੇ ਕੋਈ ਧੱਕਾ ਨਹੀਂ ਕਰ ਸਕਦਾ ਤਾਂ ਨਹੀਂ ਕਰ ਸਕਦਾ। ਅਸੀਂ ਇਹਨਾਂ ਵਾਂਗੂ ਨਹੀਂ ਅੱਗ ਲਾਈ ਡੱਬੂ ਕੋਠੇ ਤੇ, ਠੀਕ ਹੈ ਕਿ ਨਹੀਂ? ਆਪ ਹੀ ਚੋਰੀ ਕੀਤੀ ਤੇ ਆਪ ਹੀ ਰੌਲਾ ਪਾ ਲਿਆ, ਆਪਦੇ ਖੇਤਾਂ ਨੂੰ ਤੇ ਆਪਦੇ ਫਾਰਮ ਹਾਊਸਾਂ ਨੂੰ ਤਾਂ ਬਾਲਾਸਾਰਾਂ ਨੂੰ ਤਾਂ ਨਹਿਰਾਂ ਕੱਢ ਲਈਆਂ ਤੇ ਵਿਚਾਰਾ ਕਿਸਾਨ ਜਾਵੇ ਢੱਠੇ ਖੂਹ ਦੇ ਵਿੱਚ, ਉਹ ਇੱਥੇ ਹੁਣ ਨਹੀਂ ਚੱਲਦਾ।
ਜੀ। ਇੱਕ ਹੋਰ ਆਪੋਜੀਸ਼ਨ ਵੱਲੋਂ ਵੀ ਸਵਾਲ ਚੁੱਕਿਆ ਗਿਆ ਸੀ, ਆਖਰੀ ਸਵਾਲ ਹੈ ਮੇਰਾ। ਲੁਧਿਆਣੇ ਦੇ ਵਿੱਚ ਤੁਹਾਡੀ ਜਿੱਤ ਹੋਈ ਹੈ, ਰਾਜ ਸਭਾ ਮੈਂਬਰ ਕਹਿੰਦੇ Kejriwal ਨੂੰ ਬਣਾਉਣ ਦੇ ਲਈ ਤੁਸੀਂ ਉੱਥੋਂ ਜਿੱਤ ਜਿਹੜਾ ਸਾਰਾ ਜ਼ੋਰ ਲਾਇਆ ਹੋਇਆ ਸੀ, ਕਹਿੰਦੇ Kejriwal ਨੂੰ ਭੇਜੋਗੇ ਪੰਜਾਬ ਦੇ ਵਿੱਚੋਂ, ਕਹਿੰਦੇ ਫਿਰ ਇਸ ਵਾਰ ਕੋਈ ਬੰਦਾ ਨਹੀਂ ਲਾ ਸਕਦੇ ਕਿ ਪੰਜਾਬ ਦੇ ਵਿੱਚ ਇੰਨੇ ਬੰਦੇ ਸੀ, ਕਹਿੰਦੇ ਪੰਜਾਬ 'ਚ ਬੰਦਾ ਨਹੀਂ ਤੁਹਾਡੇ ਕੋਲ ਕੋਈ।
<laughs> ਯਾਰ ਮੈਂ ਨਾ, ਮੈਨੂੰ ਤਾਂ ਯਾਰ ਇੰਨੀ ਹਾਸੀ ਆਉਂਦੀ ਹੈ ਇਹਨਾਂ ਲੋਕਾਂ ਤੇ ਵੀ ਮਤਲਬ ਤੁਸੀਂ ਦੁਨੀਆ ਨੂੰ ਬੇਵਕੂਫ ਸਮਝਦੇ ਹੋ। 6 ਵਾਰੀ ਤਾਂ ਇਹਨਾਂ ਨੇ Kejriwal ਨੂੰ ਮੁੱਖ ਮੰਤਰੀ ਬਣਾਤਾ ਪੰਜਾਬ ਦਾ। ਕਦੇ ਕਹਿੰਦੇ ਉਹਨਾਂ ਨੇ ਬਰਨਾਲੇ ਵੋਟ ਬਣਾ ਲਈ, ਕਦੇ ਕੁਝ ਬਣਾ ਲਈ, ਠੀਕ ਹੈ ਕਿ ਨਹੀਂ? ਇੰਨਾ ਹੱਲਾ ਪਾਇਆ, ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਵੀ ਇਹ ਤਾਂ ਜੀ Kejriwal ਨੂੰ ਰਾਜ ਸਭਾ ਦੇ ਵਿੱਚ ਭੇਜਣਾ, ਤਾਂ ਕਰਕੇ ਜਾਣੀ ਕਿ ਸੰਜੀਵ ਅਰੋੜੇ ਨੂੰ ਖੜਾ ਕੀਤਾ। ਹੁਣ ਕੱਲ Kejriwal ਨੇ ਕਲੀਅਰ ਕਰਤਾ ਨਾ, ਮੈਂ ਰਾਜ ਸਭਾ ਨਹੀਂ ਜਾ ਰਿਹਾ, ਕੱਲ ਕਰਤਾ ਨਾ ਕਲੀਅਰ। ਹੁਣ ਬੋਲਣ ਹੈ ਪੀਐਸਸੀ ਫੈਸਲਾ ਕਰੂ ਕੌਣ ਜਾ ਰਿਹਾ।
ਕੌਣ ਜਾ ਰਿਹਾ? ਕੌਣ ਜਾ ਰਿਹਾ ਫਿਰ?
Kejriwal ਨਹੀਂ ਜਾ ਰਿਹਾ ਜਿਹਦੇ ਵਾਸਤੇ ਰੌਲਾ ਪਾ ਰਹੇ ਸੀ, ਕਰਤਾ ਨਾ ਉਸਨੇ। ਜੇਕਰ ਇਹ Kejriwal ਸਾਹਿਬ ਇਹ ਚੀਜ਼ ਪਹਿਲਾਂ ਕਹਿ ਦਿੰਦੇ ਮੈਂ ਨਹੀਂ ਜਾ ਰਿਹਾ, ਤਾਂ ਇਹਨਾਂ ਨੂੰ ਲੱਗਣਾ ਸੀ ਯਾਨੀ ਕਿ ਨਾ ਜੀ ਡਰਾਮੇ ਕਰਦੇ ਜੀ, ਬਾਅਦ ਚ ਜਾਣਗੇ।
ਪਰ ਪੰਜਾਬ ਦੇ ਵੱਡੇ ਅਹੁਦਿਆਂ ਤੇ ਕਹਿੰਦੇ ਦਿੱਲੀ ਵਾਲੇ ਬਿਠਾਤੇ ਤੁਸੀਂ।
ਦੇਖੋ ਜੀ, ਕਿਹੜੇ ਅਹੁਦਿਆਂ ਦੀ ਗੱਲ ਕਰ ਰਹੇ ਹੋ?
ਵੱਡੇ ਅਹੁਦਿਆਂ ਤੇ
ਕਿਹੜੇ ਅਹੁਦਿਆਂ ਦੀ? ਮੈਂ ਕੱਲ ਸੁਖਬੀਰ ਬਾਦਲ ਨੇ ਇੱਕ ਟਵੀਟ ਕੀਤਾ ਸੀ, ਠੀਕ ਹੈ ਕਿ ਨਹੀਂ?
ਤੁਹਾਨੂੰ ਪਤਾ ਹੀ ਹੈ ਕਿਹਨਾਂ ਤੇ ਕਹਿ ਰਹੇ ਨੇ ਸਾਰੇ।
ਤੇ ਮੈਂ ਸੁਖਬੀਰ ਬਾਦਲ ਨੇ ਇੱਕ ਟਵੀਟ ਕੀਤਾ ਸੀ ਕਿ ਜੀ ਜਿਹੜਾ ਹੈਗਾ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵਿੱਚ 22 ਬੰਦੇ ਬਾਹਰਲੇ ਲਿਆ ਕੇ ਬਿਠਾਤੇ, ਬਹੁਤ ਵੱਡਾ ਹੂ ਹੱਲਾ ਕੀਤਾ ਹੋਇਆ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਇੱਕ ਵੀਡੀਓ ਤੇ, ਮੈਂ ਅੱਜ ਤੁਹਾਨੂੰ ਵੀ ਭੇਜ ਦਿੰਦਾ ਵੀਡੀਓ, ਚਾਹੀਦੀ ਤੁਸੀਂ ਚਲਾ ਦਿਓ ਆਪਦੇ ਚੈਨਲ ਦੇ ਉੱਤੇ, ਵੀ ਕੁਝ ਵੀ ਬੋਲਣ ਤੋਂ ਪਹਿਲਾਂ ਨਾ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲੈਂਦੇ ਹੁੰਦੇ ਆ, ਠੀਕ ਹੈ ਕਿ ਨਹੀਂ? ਤੁਹਾਨੂੰ ਯਾਦ ਹੋਵੇਗਾ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਸ਼ੁਰੂਆਤ ਉੱਥੋਂ ਹੋਈ ਸੀ, ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਫਸਰ ਤੇ ਪੁਲਿਸ ਮੁਲਾਜ਼ਮ ਜਿਹੜੇ ਭਰਤੀ ਕੀਤੇ ਸੀ, ਕਿੱਥੋਂ ਦੇ ਸੀ ਉਹ? ਉੱਥੇ ਸਥਾਈ ਸੀ। ਔਰ ਜਿੰਨਾ ਬੰਦਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਉਹ ਸਲਾਹਕਾਰ ਲਾਤੇ, ਇਹ ਤਾਂ ਟੈਂਪਰੇਰੀ ਹੈ, ਉਸ ਦਾ ਕੱਲ ਨੂੰ ਸਾਡੀ ਜ਼ਰੂਰਤ ਖਤਮ ਹੋ ਗਈ, ਕੱਲ ਹਟਾ ਦਿਆਂਗੇ।
ਹਟਾ ਦੋਗੇ?
ਬਿਲਕੁਲ ਹਟਾਵਾਂਗੇ ਜਦੋਂ ਸਾਡੀ ਜ਼ਰੂਰਤ ਖਤਮ ਹੋ ਗਈ। ਜੇ ਹੁਣ ਪੰਜਾਬ ਦੇ ਭਲੇ ਵਾਸਤੇ
ਨਹੀਂ, ਜ਼ਰੂਰਤ ਪੰਜਾਬ ਦੇ ਵਿੱਚੋਂ ਪੈਦਾ ਨਹੀਂ ਹੋ ਸਕਦੀ, ਜਾਂ ਪੰਜਾਬ ਦੇ ਵਿੱਚ ਸਕਿੱਲ ਨਹੀਂ, ਜਾਂ ਪੰਜਾਬ ਦੇ ਲੋਕ ਉਸ ਤਰੀਕੇ ਨਾਲ ਨਹੀਂ ਸੋਚਦੇ?
ਪੰਜਾਬ ਤੋਂ ਬਿਹਤਰੀਨ ਟੈਲੈਂਟ ਪੂਰੀ ਦੁਨੀਆ 'ਚ ਨਹੀਂ ਹੈ। ਪੂਰੀ ਦੁਨੀਆ 'ਚ ਪੰਜਾਬੀਆਂ ਨੇ ਝੰਡਾ ਗੱਡਿਆ, ਲੇਕਿਨ ਹਰ ਫੀਲਡ ਵੱਖਰਾ ਵੱਖਰਾ ਹੁੰਦਾ, ਵੱਖਰੇ ਵੱਖਰੇ ਫੀਲਡ ਦੇ ਸਪੈਸ਼ਲਿਸਟ ਵੱਖਰੇ ਵੱਖਰੇ ਹੁੰਦੇ ਆ, ਠੀਕ ਹੈ ਨਾ? ਅੱਜ ਜਿਹੜੀ ਆ ਤੁਸੀਂ ਉਦਯੋਗ ਕ੍ਰਾਂਤੀ ਦੀ ਗੱਲ ਕਰ ਰਹੇ ਆ, ਠੀਕ ਹੈ ਕਿ ਇਹ ਸਭ ਤੋਂ ਵੱਡਾ ਯੋਗਦਾਨ ਇਹਨਾਂ ਹੀ ਸਪੈਸ਼ਲਿਸਟਾਂ ਨੇ ਪਾਇਆ ਜਿਹੜੇ ਕਿ ਅਸਥਾਈ ਰੂਪ ਦੇ ਵਿੱਚ ਹੈਗੇ ਆ। ਜੇਕਰ ਪੰਜਾਬ ਦੇ ਭਲੇ ਵਾਸਤੇ, ਪੰਜਾਬ ਨੂੰ ਅੱਜ ਦੇ ਦੁੱਖਾਂ ਚੋਂ ਕੱਢਣ ਵਾਸਤੇ ਜੇ ਕਿਸੇ ਦੀ ਵੀ ਸਹਾਇਤਾ ਲੈਣੀ ਪੈਂਦੀ, ਚਾਹੇ ਅਮਰੀਕਾ ਤੋਂ ਲਿਆਉਣਾ ਪਵੇ, ਅਸੀਂ ਲੈ ਕੇ ਆਵਾਂਗੇ। ਅਸੀਂ ਕੋਈ ਪਾਕਿਸਤਾਨੀ ਲਾਏ ਇੱਥੇ, Hindustan ਦੇ ਲੋਕ ਹੀ ਹੈ ਨਾ। ਮੈਂ ਤੁਹਾਨੂੰ ਪੁੱਛਦਾ, ਤੁਸੀਂ ਮੈਂ ਤਾਂ ਆਪਾਂ ਆਫ the record ਪਹਿਲਾਂ ਗੱਲ ਕਰ ਰਹੇ ਸੀ ਇਹੀ ਚੀਜ਼, ਠੀਕ ਹੈ ਨਾ, ਇਸੇ ਮੁੱਦੇ ਦੀ ਗੱਲ ਕਰ ਰਹੇ ਸੀ, ਠੀਕ ਹੈ ਨਾ। ਕੱਲ ਮੈਨੂੰ ਇੱਕ ਐਂਕਰ ਦਾ, ਯਾਨੀ ਕਿ ਮੈਂ ਫੋਨ ਤੇ ਸੀ, ਜਦੋਂ ਹਟਿਆ ਹੀ ਨਹੀਂ, ਹਟਿਆ ਹੀ ਨਹੀਂ, ਮੈਂ ਆਪਣੇ ਵੱਲੋਂ ਪੂਰਾ ਤਰਕ ਭਰਪੂਰ ਗੱਲ ਕੀਤੀ ਤੇ ਮੈਂ ਕਿਹਾ ਬਾਈ ਜੀ ਤੁਸੀਂ ਕਿੱਥੋਂ ਤੋਂ, ਮੋਹਾਲੀ ਤੋਂ? ਕਹਿੰਦਾ ਨਹੀਂ ਜੀ ਮੈਂ ਤਾਂ ਬਾਹਰੋਂ ਆ। ਤੇ ਮੈਂ ਮੋਹਾਲੀ ਦੇ ਵਿੱਚ ਟੈਲੈਂਟ ਨਹੀਂ ਹੈਗਾ ਸੀ ਜਿਹੜਾ ਤੁਹਾਨੂੰ ਬਾਹਰੋਂ ਲਿਆ ਕੇ ਇੱਥੇ ਲਾਤਾ? ਗੱਲ ਇਹ ਨਹੀਂ ਹੁੰਦੀ ਹੈ, ਗੱਲ ਇਹ ਹੁੰਦੀ ਹੈ ਪੰਜਾਬੀ ਟੈਲੈਂਟਡ ਨੇ, ਬਿਲਕੁਲ ਹੈਗੇ ਆ, ਪਰ ਜਿੱਥੇ ਕਿਸੇ ਦੀ ਸਪੈਸ਼ਲਿਸਟ ਦੀ ਜ਼ਰੂਰਤ ਹੈਗੀ ਹੈ, ਜੇ ਉਹ ਜ਼ਰੂਰਤ ਪੂਰੀ ਕਰਨ ਵਾਸਤੇ ਆਪਾਂ ਨੂੰ ਕਿਤੋਂ ਲਿਆਉਣਾ ਪੈਂਦਾ, ਇਹ 'ਚ ਕੋਈ ਹਰਜ ਨਹੀਂ ਹੈ। ਕੋਈ ਬੜੇ
ਸੀਐਮ ਦੀਆਂ ਪਾਵਰਸ ਨੇ ਜਿਹੜੀਆਂ ਉਹ ਚੀਫ ਸੈਕਟਰੀ ਨੂੰ ਕਿਉਂ?
ਫੇਰ ਭੰਬਲਭੂਸੇ ਵਾਲੀ ਸਥਿਤੀ। ਪੂਡਾ ਮੇਨ ਏਜੰਸੀ ਹੈ, ਪੰਜਾਬ ਡਿਵੈਲਪਮੈਂਟ ਅਥਾਰਟੀ ਜਿਹੜੀ ਹੈਗੀ ਹੈ, ਠੀਕ ਹੈ ਨਾ, ਉਹਦਾ ਚੇਅਰਮੈਨ ਮੁੱਖ ਮੰਤਰੀ ਹੋਈ ਹੈ, ਠੀਕ ਹੈ ਨਾ। ਜਿਹੜੀਆਂ ਗਲਾਡਾ, ਬੀਡੀਏ, ਪੀਡੀਏ, ਠੀਕ ਹੈ ਨਾ, ਗਮਾਡਾ, ਜਿਹੜੀਆਂ ਲੋਕਲ ਸ਼ਹਿਰੀ ਏਜੰਸੀਆਂ ਹੈਗੀਆਂ, ਕੰਮ ਨੂੰ ਫਾਸਟ ਕਰਨ ਵਾਸਤੇ ਤਾਂ ਕਿ ਉਹ ਜਿਹੜੀਆਂ ਫਾਈਲਾਂ ਥੱਲੇ ਅਫਸਰ ਭੇਜਣ, ਸਿੱਧਾ ਸੀਐਸ ਕੋਲੇ ਭੇਜਣ, ਉਹ ਸਾਰਾ ਕੁਝ ਕਾਰਵਾਈ ਹੋ ਜਾਏ ਸਿੱਧੀ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਮੁੱਖ ਮੰਤਰੀ ਕੋਲੇ ਆਏ। ਔਰ ਮੁੱਖ ਮੰਤਰੀ ਤੋਂ ਵੱਡਾ ਕੋਈ ਚੇਅਰਮੈਨ ਕੋਈ ਨਹੀਂ ਹੁੰਦਾ। ਇਹ ਵੀ ਸੁਖਬੀਰ ਬਾਦਲ ਨੇ ਕੁਐਸਚਨ ਉਠਾਇਆ ਸੀ, ਬਾਕੀਆਂ ਨੇ ਵੀ ਉਠਾਇਆ ਸੀ ਕਿ ਹੁਣ ਚੇਅਰਮੈਨ ਦੇ ਅਗਵਾਈ ਦੇ ਵਿੱਚ ਸੀਐਮ ਬੈਠੂਗਾ। ਭਾਈ ਸਾਹਿਬ, ਸੀਐਮ ਸੀਐਮ ਹੁੰਦਾ, ਸਰਕਾਰ ਸਰਕਾਰ ਹੁੰਦੀ ਹੈ। ਤੁਸੀਂ ਮੈਨੂੰ ਦੱਸੋ ਕਿਹੜਾ ਜਿਹੜਾ ਚੇਅਰਮੈਨ ਹੈਗਾ ਉਹ ਸੀਐਮ ਤੋਂ ਵੱਡਾ? ਸਰਕਾਰ ਵੱਡੀ ਹੈ ਕਿ ਸੀਐਮ ਵੱਡਾ ਹੈਗਾ? ਸੋ ਇਹ ਇਹੋ ਜਿਹੇ ਇਹਨਾਂ ਕੋਲੇ ਮੁੱਦਾ ਕੋਈ ਨਹੀਂ ਹੈਗਾ, ਇਹਨਾਂ ਕੋਲੇ ਸੋਚ ਕੋਈ ਨਹੀਂ ਹੈਗੀ। ਇਹਨਾਂ ਦੀ ਸੋਚ ਸੀ ਪੰਜਾਬ ਨੂੰ ਲੁੱਟਣ ਦੀ, ਇਹਨਾਂ ਦੀ ਸੋਚ ਸੀ ਪੰਜਾਬ ਨੂੰ ਕੁੱਟਣ ਦੀ, ਇਹਨਾਂ ਦੀ ਸੋਚ ਸੀ ਮਾਫੀਆ ਨੂੰ ਪਣਾਉਣ ਦੀ।
ਪਰ ਇਹ ਤਾਂ ਕਹਿੰਦੇ ਸੀਐਮ ਤੋਂ ਵੱਡਾ,
ਸਾਡੀ ਸੋਚ ਜਿਹੜੀ ਸਾਡੀ ਸੋਚ ਹੈ ਉਹ ਹੈਗਾ ਪੰਜਾਬ ਡਿਵੈਲਪ ਕਿੱਦਾਂ ਹੋਵੇ, ਪੰਜਾਬ ਰੰਗਲਾ ਕਿੱਦਾਂ ਬਣੇ, ਨੌਜਵਾਨਾਂ ਨੂੰ ਨੌਕਰੀ ਕਿੱਦਾਂ ਮਿਲੇ, ਬੱਚਿਆਂ ਨੂੰ ਮਿਆਰੀ ਸਿੱਖਿਆ ਕਿੱਦਾਂ ਮਿਲੇ, ਮਰੀਜ਼ਾਂ ਨੂੰ ਫ੍ਰੀ ਟ੍ਰੀਟਮੈਂਟ ਕਿੱਦਾਂ ਮਿਲੇ, ਜ਼ਰੂਰਤਮੰਦ ਨੂੰ ਬਿਜਲੀ ਫ੍ਰੀ ਕਿਵੇਂ ਮਿਲੇ। ਸਾਡੀ ਇਹ ਸੋਚ ਹੈ, ਬਸ ਸੋਚ ਦਾ ਫਰਕ ਹੈ।
ਪਰ ਆਪੋਜੀਸ਼ਨ ਕਹਿੰਦੀ ਸੀਐਮ ਤੋਂ ਵੱਡਾ Aam Aadmi Party Kejriwal ਨੂੰ ਪੰਜਾਬ ਦੇ ਵਿੱਚ ਪ੍ਰੋਜੈਕਟ ਕਰ ਰਹੀ ਆ।
ਯਾਰ ਮੈਂ ਹੁਣ ਕੀ ਜਵਾਬ ਦੇਵਾਂ ਇਸ ਦਾ, ਕੀ ਜਵਾਬ ਦੇਵਾਂ? ਛੱਡ ਯਾਰ, ਹੋਰ ਬੋਲ।
ਕੀ ਕਰ ਰਹੇ ਹੋ ਪੰਜਾਬ ਦੇ ਵਿੱਚ 27 ਦੇ ਵਿੱਚ ਕੀ ਲੱਗਦਾ?
27 ਆ ਜਿਹੜੇ ਕੰਮ ਕਰ ਰਹੇ ਆ, ਜਿਹਦੇ ਤੇ ਮੋਹਰ ਲੁਧਿਆਣੇ ਦੇ ਲੋਕਾਂ ਨੇ ਲਾਤੀ ਹੈ, ਠੀਕ ਹੈ ਕਿ ਨਹੀਂ, ਇਹਦੇ ਤੇ ਲਾਤੀ ਹੈ, ਹੋਰ ਬਿਹਤਰ ਕੰਮ ਕਰਾਂਗੇ, 27 ਦੇ ਵਿੱਚ ਫੇਰ ਆਵਾਂਗੇ। ਇਹਨਾਂ ਨੂੰ ਯਾਰ Kejriwal ਦਾ ਫੋਬੀਆ ਹੋ ਗਿਆ ਇਹਨਾਂ ਲੋਕਾਂ ਨੂੰ। ਇਹਨਾਂ ਨੂੰ ਸਵੇਰੇ ਉੱਠਦੇ ਆ, ਰਾਤ ਨੂੰ ਸੌਂਦੇ, Kejriwal ਨਜ਼ਰ ਆਉਂਦਾ। ਉਹ ਭਾਈ Kejriwal ਸਾਡਾ ਪਾਰਟੀ ਸੁਪਰੀਮੋ ਹੈ, ਸਾਡਾ ਪਾਰਟੀ ਦਾ ਪ੍ਰਧਾਨ ਹੈ, ਅਸੀਂ ਕਿਉਂ ਸਲਾਹ ਨਹੀਂ ਲਵਾਂਗੇ? ਮੁੱਖ ਮੰਤਰੀ ਮੁੱਖ ਮੰਤਰੀ ਹੈ, ਉਹ ਸੂਬੇ ਦਾ ਮੁੱਖ ਮੰਤਰੀ ਹੈ, ਠੀਕ ਹੈ ਨਹੀਂ? ਸਰਕਾਰ ਉਹ ਆਪਣੀ ਮਰਜ਼ੀ ਨਾਲ ਚਲਾਉਂਦਾ। ਜੇ ਹੁਣ ਜਿਹੜਾ ਪਾਰਟੀ ਦਾ ਪ੍ਰਧਾਨ ਹੈ, ਕੀ ਉਹ ਸੰਗਠਨ ਨੂੰ ਚਲਾਉਣ ਵਾਸਤੇ ਜਾਂ ਜਿਹੜੇ ਵਾਅਦੇ ਪਾਰਟੀ ਕਰਕੇ ਆਉਂਦੀ ਹੈ, ਜਦੋਂ ਤੁਸੀਂ ਇਲੈਕਸ਼ਨ ਜਾਂਦੇ ਹੋ ਸਰਕਾਰ ਦੇ ਤੌਰ ਤੇ ਥੋੜ੍ਹਾ ਜਾਂਦੇ ਹੋ, ਤੁਸੀਂ ਲੋਕਾਂ ਦੇ ਵਿੱਚ ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਪਾਰਟੀ ਦੇ ਤੌਰ ਤੇ ਜਾਂਦੇ ਹੋ ਕਿ ਸਾਡੀ ਪਾਰਟੀ ਦੀ ਸਰਕਾਰ ਆ ਗਈ, ਅਸੀਂ ਇਹ ਕਰਾਂਗੇ, ਤਾਂ ਉਹਦੀ ਜ਼ਿੰਮੇਵਾਰੀ ਕਿਸ ਦੀ ਉਹਨੂੰ ਪੂਰਾ ਕਰਦਾ? ਕੀ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਹੈਗੀ ਹੈ? ਤੇ ਫਿਰ ਪ੍ਰਧਾਨ ਦੇ ਤੌਰ ਦੇ ਉੱਤੇ ਜਿਹੜਾ ਪਾਰਟੀ ਦਾ ਸੁਪਰੀਮੋ ਹੈਗਾ, ਕਿਉਂ ਸਲਾਹ ਨਹੀਂ ਦੇਗਾ ਉਹ? ਮੈਨੂੰ ਦੱਸੋ ਤੁਸੀਂ।
ਨਹੀਂ ਆਏ ਤਾਂ ਜਿਹੜੀਆਂ ਬਾਕੀ ਵੀ ਨੈਸ਼ਨਲ ਪਾਰਟੀਆਂ ਨੇ ਉਹ ਵੀ ਉੱਥੋਂ ਹੀ ਚੱਲਦੀਆਂ ਨੇ, ਟਿਕਟਾਂ ਉੱਥੇ ਹੀ ਲੈਣ ਜਾਂਦੇ ਨੇ।
ਤੇ ਦੂਜੀ ਮੈਨੂੰ ਐ ਦੱਸੋ, ਭੁਪੇਸ਼ ਬਘੇਲ ਕੋਈ ਯਾਨੀ ਕਿ ਪੁੱਛੋ ਤਾਂ ਹੈਗਾ ਜਿਹੜਾ ਦੂਜਿਆਂ ਦੇ ਜਿਹੜੇ ਹੈਗੇ ਬਾਹਰਲੇ, ਉਹ ਜਿਹੜੇ ਕੋਈ ਮਲੋਟ ਦਾ ਕੋਈ ਦੱਸੋ ਮੈਨੂੰ। ਕਮਾਲ ਹੋ ਗਈ ਯਾਰ। ਤੇ ਅਸੀਂ ਕੋਈ ਯਾਨੀ ਕਿ ਜਿਹੜੇ ਪਾਕਿਸਤਾਨੀ ਏਜੰਟ ਸੀ ਜਾਂ ਪਾਕਿਸਤਾਨ ਦੇ ਨਾਗਰਿਕ ਸੀ, ਉਹਨਾਂ ਤੋਂ ਤਾਂ ਨਹੀਂ ਫਾਈਲਾਂ ਸਾਈਨ ਹੁੰਦੀਆਂ। ਕਮਾਲ ਹੋ ਗਈ। ਤੇ ਪਹਿਲਾਂ ਮੁੱਖ ਮੰਤਰੀ ਸਾਈਨ ਕਰਦਾ, ਸਾਡੇ ਮੰਤਰੀ ਸਾਈਨ ਕਰਦੇ ਆ, ਸਰਕਾਰ ਚੱਲਦੀ ਹੈ, ਲੇਕਿਨ ਪਾਰਟੀ ਜਿੰਨੇ ਲੋਕਾਂ ਦੀ, ਜੇ ਅਸੀਂ ਇਹ ਜ਼ਿੰਮੇਵਾਰੀ ਕਿਹਨੇ ਲਈ ਸੀ ਕਿ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ? ਉਦੋਂ ਸਰਕਾਰ ਸੀ ਸਾਡੀ, ਉਹ ਪਾਰਟੀ ਦੀ ਜ਼ਿੰਮੇਵਾਰੀ ਸੀ। ਤੇ ਫਿਰ ਪਾਰਟੀ ਸੁਪਰੀਮੋ ਦਾ ਫਰਜ਼ ਹੈ ਕਿ ਉਹ ਬਿਜਲੀ ਫ੍ਰੀ ਲੋਕਾਂ ਨੂੰ ਕਿਹਾ ਤੇ ਦੇਵਾਂਗੇ।
ਪਰ ਵਾਅਦਿਆਂ ਦੇ ਵਿੱਚ ਤੁਸੀਂ ਕਰਕੇ ਵਾਅਦੇ ਸਾਰੇ ਕਹਿੰਦੇ ਪੰਜਾਬ ਤੇ ਕਰਜ਼ਾ ਚੜਾਇਆ, ਇਹ ਵੀ ਆਪੋਜੀਸ਼ਨ ਦਾ ਹੀ ਕਹਿਣਾ।
ਕਿਹੜਾ ਕਰਜ਼ਾ ਚੜਾਤਾ ਜੀ ਅਸੀਂ?
ਕਹਿੰਦੇ ਬਿਜਲੀ ਬੋਰਡ ਘਾਟੇ ਦੇ ਵਿੱਚ ਜਾ ਰਿਹਾ ਹੈ।
ਕੋਈ ਘਾਟੇ 'ਚ ਨਹੀਂ ਹੈ। ਬਿਜਲੀ ਬੋਰਡ 575 ਕਰੋੜ ਦੇ ਪ੍ਰੋਫਿਟ 'ਚ ਹੈ ਹਾਂ, ਡਾਟਾ ਚੈੱਕ ਕਰ ਲਓ।
ਇਸ ਵਕਤ।
ਜਿਹੜੇ ਕਰਜ਼ੇ ਦੀ ਗੱਲ ਹੋ ਰਹੀ ਹੈ ਨਾ, ਸਾਡਾ ਤਾਂ GST ਵੀ ਵਧਿਆ, ਸਾਡੀ ਐਕਸਾਈਜ਼ ਵੀ ਵਧੀ ਆ, ਜਿੱਥੋਂ ਮਰਜ਼ੀ ਇਨਕਮ ਸਰਕਾਰ ਨੂੰ ਹੁੰਦੀ ਹੈ ਸਾਡੀ ਵਧੀ ਹੈ। ਜਿਹੜੀ ਚੀਜ਼ ਕਾਂਗਰਸ ਦੀ ਸਰਕਾਰ 'ਚ GST ਨੇ 5 ਸਾਲਾਂ ਦੇ ਵਿੱਚ ਕਲੈਕਟ ਕੀਤੀ ਸੀ, ਅਸੀਂ 3 ਸਾਲਾਂ 'ਚ ਕੀਤੀ ਹੈ। ਉਹ ਇੰਪਰੂਵਮੈਂਟ ਹੈ ਕਿ ਯਾਨੀ ਕਿ ਡੀ ਗਰੋਥ ਹੈ? ਇਹ ਕਰਜ਼ਾ ਪਤਾ ਕਿੱਥੇ ਜਾ ਰਿਹਾ ਹੈ? ਇਹਨਾਂ ਦੀਆਂ ਨਲਾਇਕੀਆਂ ਦੇ ਕਾਰਨ ਜਿਹੜਾ ਕਰਜ਼ਾ ਲਿਆ ਹੋਇਆ, ਉਹ ਕਰਜ਼ਾ ਤੁਸੀਂ ਮੋੜੋਗੇ? ਬਾਪੂ ਨੇ ਕਰਜ਼ਾ ਲੈ ਲਿਆ ਤੇ ਮੋੜਨਾ ਤਾਂ ਪੁੱਤਰ ਨੂੰ ਪੈਣਾ ਤੇ ਉਹਦਾ ਵਿਆਜ ਵੀ ਹੈ। ਇਹ ਕਰਜ਼ਾ ਐਗਜ਼ੈਕਟਲੀ ਓਨਾ ਹੀ ਹੈ। ਹਾਲਾਂਕਿ ਅਸੀਂ ਨਵੀਆਂ ਨੌਕਰੀਆਂ ਦਿੱਤੀਆਂ 55,000 ਨੌਜਵਾਨਾਂ ਨੂੰ, ਸਕੂਲਾਂ ਦੀ ਹਾਲਤ ਸੁਧਾਰੀ, ਬਿਜਲੀ ਫ੍ਰੀ ਦੇ ਰਹੇ ਹਾਂ, ਹਸਪਤਾਲਾਂ 'ਚ ਟ੍ਰੀਟਮੈਂਟ ਫ੍ਰੀ ਹੈਗਾ, ਦਵਾਈਆਂ ਫ੍ਰੀ ਨੇ, ਡਾਇਗਨੋਸਿਸ ਫ੍ਰੀ ਨੇ, ਠੀਕ ਹੈ ਕਿ ਨਹੀਂ? ਸਾਰਾ ਕੁਝ ਅਸੀਂ ਕਰ ਰਹੇ ਹਾਂ, ਲੇਕਿਨ ਉਹ ਕਿੱਥੋਂ ਹੋ ਰਿਹਾ? ਜਿਹੜੀ ਸਾਡੇ ਤੇ ਗਰੋਥ ਆ ਰਹੀ ਹੈ। ਤੇ ਜਿਹੜੇ ਕਰਜ਼ੇ ਦੀ ਇਹ ਗੱਲ ਕਰਦੇ ਆ, ਠੀਕ ਹੈ ਨਾ, ਮੈਂ ਬਿਲਕੁਲ ਸਪਸ਼ਟ ਕਰ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਰਫਤ, ਇਹ ਕਰਜ਼ਾ ਐਗਜ਼ੈਕਟਲੀ ਓਨਾ ਹੀ ਹੈ। ਇਹ ਕੈਲਕੂਲੇਟ ਕਰ ਲੈਣ, ਉਸ ਕਰਜ਼ੇ ਦਾ ਮੂਲ ਤੇ ਉਸ ਕਰਜ਼ੇ ਦਾ ਵਿਆਜ 3 ਸਾਲਾਂ ਦਾ ਜਿੰਨਾ ਬਣਦਾ ਸੀ ਓਨਾ ਹੀ ਕਰਜ਼ਾ
ਜੀ। ਆਖਰੀ ਸਵਾਲ ਆ ਸਰ ਮੇਰਾ, ਲੁਧਿਆਣਾ ਬਾਈ ਇਲੈਕਸ਼ਨ ਤੁਹਾਡੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਤੁਸੀਂ ਉਹ ਸਾਰੇ ਕਹਿ ਰਹੇ ਨੇ ਵੀ 27 ਦੀ ਰਿਫਲੈਕਸ਼ਨ ਸੀ, ਅਸੀਂ ਆਪਣਾ ਜਿਹੜਾ ਹੈ ਸੈਮੀ ਫਾਈਨਲ ਜਿੱਤ ਗਏ, ਫਾਈਨਲ 27 ਦੇ ਵਿੱਚ ਆ। ਕਿ ਵਾਕਈ 27 ਦੇ ਵਿੱਚ ਸਰਕਾਰ ਬਣੂ ਤੁਹਾਡੀ? ਕਿੰਨੀਆਂ ਸੀਟਾਂ ਆਉਣਗੀਆਂ, ਕੀ ਲੱਗਦਾ?
ਕਿਉਂ ਨਹੀਂ ਬਣੂਗੀ? ਤੁਸੀਂ ਦੱਸੋ ਕਿਉਂ ਨਹੀਂ ਬਣੂਗੀ? ਕੀ ਹੁਣ ਉਹਨਾਂ ਨੂੰ ਲੋਕਾਂ ਕਿ ਹੁਣ ਉਹਨਾਂ ਲੋਕਾਂ ਦੀ ਸਰਕਾਰ ਬਣੂ ਜਿਹੜੇ ਲੋਕਾਂ ਨੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਬਹਾਏ?
ਤਾਂ ਆਪੋਜੀਸ਼ਨ ਕਹਿ ਰਹੀ ਆ, ਤੁਸੀਂ ਸੁਣਿਆ ਹੀ ਹੋਣਾ ਕੀ ਕਹਿੰਦੇ ਨੇ।
ਉਹਨਾਂ ਲੋਕਾਂ ਦੀ ਸਰਕਾਰ ਬਣੂ ਜਿਨ੍ਹਾਂ ਨੇ ਮਾਫੀਆ ਚਲਾਇਆ? ਉਹਨਾਂ ਲੋਕਾਂ ਦੀ ਸਰਕਾਰ ਬਣੂ ਜਿਹੜੇ ਪੰਜਾਬ ਦੇ ਵਿੱਚ ਨਫ਼ਰਤ ਦੀ ਰਾਜਨੀਤੀ ਕਰਨੀ ਚਾਹੁੰਦੇ ਆ? ਉਹਨਾਂ ਲੋਕਾਂ ਨੂੰ ਦੀ ਸਰਕਾਰ ਬਣੂ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬੇਰੁਜ਼ਗਾਰ ਕਰਤਾ ਸੀ? ਉਹਨਾਂ ਲੋਕਾਂ ਦੀ ਸਰਕਾਰ ਬਣੂ ਜਿਨ੍ਹਾਂ ਨੇ ਹਸਪਤਾਲਾਂ ਦਾ ਯਾਨੀ ਕਿ ਸਿਸਟਮ ਸੱਤਿਆਨਾਸ਼ ਕਰਤਾ ਸੀ? ਉਹਨਾਂ ਲੋਕਾਂ ਦੀ ਸਰਕਾਰ ਬਣੂ ਜਿਨ੍ਹਾਂ ਨੇ ਕਿ ਸਾਡਾ ਨਹਿਰੀ ਸਿਸਟਮ ਦਾ ਸੱਤਿਆਨਾਸ਼ ਕਰਤਾ ਸੀ? ਸਾਡੀ ਸਰਕਾਰ ਕਿਉਂ ਨਹੀਂ ਬਣੂਗੀ? ਜਦੋਂ ਅਸੀਂ ਲੋਕਾਂ ਲਈ ਕੰਮ ਕਰਦੇ ਹਾਂ। ਹੁਣ ਤੇ ਲੁਧਿਆਣੇ ਦੇ ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਕਿੱਡਾ ਵੱਡਾ ਮੈਂਡੇਟ ਦਿੱਤਾ ਹੈ ਤੇ ਉਸ ਮੈਂਡੇਟ ਨੇ ਸਾਡੀ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈਗੀ ਹੈ। ਤੇ ਜਦੋਂ ਅਸੀਂ ਬਿਹਤਰੀਨ ਕੰਮ ਕਰਾਂਗੇ ਤੇ ਸਾਡੀ ਸਰਕਾਰ ਬਣੂਗੀ। ਔਰ ਉਸ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸ ਦਿਆਂ, ਜਿਹੜਾ ਗੁਜਰਾਤ ਦਾ ਇਲੈਕਸ਼ਨ ਜਿੱਤਿਆ ਨਾ, ਬਹੁਤ ਵੱਡਾ ਮੈਂਡੇਟ ਹੈ ਇਹ। ਇਹ ਜਿਹੜੇ ਕਹਿੰਦੇ ਆ ਨਾ ਵੀ ਸਾਡਾ ਕੋਈ ਬਦਲ ਨਹੀਂ ਹੈਗਾ ਅੱਜ Hindustan ਦੇ ਵਿੱਚ, ਜੋ ਬਦਲ ਹੈਗਾ ਤਾਂ Aam Aadmi Party ਹੈ। ਉਹਨਾਂ ਦੇ ਗੜ੍ਹ 'ਚ ਜਾ ਕੇ ਹਰਾਇਆ, ਸਰਕਾਰ ਉਹਨਾਂ ਦੀ ਸੀ ਉੱਥੇ।
ਜੀ, ਸਮਾਂ ਦੇਣ ਲਈ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
thank you ਜੀ, ਬਹੁਤ ਬਹੁਤ ਸ਼ੁਕਰੀਆ।